ਵਧੀਆ ਪੁੱਤ, ਤੂੰ ਦੱਸ ਠੀਕ ਰਹਿਣਾ ਗਾ?
ਹਾਂ ਬਸ ਠੀਕ ਹੈ ਜੀ, ਵਧੀਆ।
ਚੱਲ ਚੰਗਾ ਪੁੱਤ, ਹੋਰ ਕੰਮ ਧੰਦਾ ਵਧੀਆ ਚੱਲੀ ਜਾਂਦਾ ਆਪਣਾ?
ਹਾਂ ਹਾਂ ਵਧੀਆ ਕੰਮ ਤਾਂ।
ਚੱਲ ਸ਼ੁਕਰ ਆ ਪੁੱਤ।
ਬਸ ਆਈ ਖੜੀ ਹੈ ਕਣਕ ਜੀ, ਵੱਢ ਲਾਂਗੇ ਹੁਣ ਬਸ ਪੰਜ ਸੱਤ ਦਿਨਾਂ
ਹੋਰ ਬਸ ਆ ਪੰਜ ਸੱਤ ਦਿਨ ਰਹਿ ਗਏ ਹੁਣ ਤਾਂ ਕੰਮ ਚੱਲਣ ਵਾਲਾ ਗਾ। ਇੱਕ ਆ ਵਿਸਾਖੀ ਦਾ ਮੇਲਾ ਹੁੰਦਾ, ਦੇਖ ਭੀੜ ਵਾਲੀ ਹੋ ਜਾਂਦੀ ਹੈਗੀ, ਤੇ ਹੁਣ ਤੋਂ ਬਾਅਦ ਹੀ ਵੱਢੇ ਜਾਊਗੀ ਕਣਕ ਤਾਂ ਬਸ।
ਹੂੰ।
ਹਾਂ ਜਾਂ ਤਾਂ ਪਹਿਲਾਂ ਪਹਿਲਾਂ ਜੀ ਵੱਢ ਲਏ ਜਾਂ ਬਾਅਦ ਚ ਵੱਢ ਲਏ, ਵਿੱਚ ਵਿਚਾਲੇ ਤਾਂ ਬਾਹਲਾ ਗਾਹ ਜਿਹਾ ਪੈਂਦਾ।
ਹਾਂ ਹਾਂ, ਬਾਹਲਾ ਗਾਹ ਜਿਹਾ ਪੈ ਜਾਂਦਾ ਗਾ।
ਇੱਕ ਮੈਂ ਐਂ ਕਹਿੰਦਾ ਸੀ, ਬਲੱਡ ਦੀ ਦਵਾਈ ਉਹ ਨੇੜੇ ਡਾਕਟਰ ਸਾਡੇ ਇੱਕ ਨਵਾਂ ਆਇਆ, ਏਮਜ ਹਸਪਤਾਲ ਨਹੀਂ, ਤੇ ਉੱਥੇ ਵਧੀਆ ਆਇਆ, ਉੱਥੋਂ ਦਵਾ ਦੂੰਗਾ।
ਹੂੰ, ਅੱਛਾ, ਹਾਂ ਹਾਂ ਹਾਂ।
ਮੈਂ ਕਹਿਣਾ ਇੱਥੋਂ ਬਦਲ ਦਿਓ ਹੁਣ, ਕੰਮੋਂ ਦੱਸਦੀ ਸੀ ਕਿ ਬਲੱਡ ਹੀ ਵਧਿਆ ਰਹਿੰਦਾ।
ਹੋਰ ਹੋਰ ਪੁੱਤ ਕੀ ਕਰਾਂ, ਕੱਲੀ ਰਹਿ ਜਾਂਦੀ ਹੈਗੀ, ਤੇ ਜੇ ਤਾਂ ਰਾਤ ਨੂੰ ਜਾਗ ਆ ਜਾਂਦੀ ਹੈ, ਨੀਂਦ ਨਹੀਂ ਆਉਂਦੀ ਗੀ। ਦਿਨੇ ਤੁਰ ਫਿਰ ਕੇ ਕੱਢ ਲੈਨੀ, ਕਿਸੇ ਭੈਣ ਕੋਲੇ ਵਗ ਜਾਂਦੀ ਹਾਂ, ਬਸ ਬਿੰਦ ਝੱਟ ਟਾਈਮ ਪਾਸ ਜਾ ਕਰ ਲੈਨੀ ਆ ਭੈਣ ਜੀ, ਹੋਰ ਕੀ ਕਰਾਂ।
ਤੁਸੀਂ ਨਾ ਉੱਥੇ ਆ ਜਾਓ ਚਾਰ ਦਿਨ, ਨਾਲੇ ਤਾਂ ਦਵਾਈ ਦਵਾ ਦੂ ਕੁਲਦੀਪ ਤੁਹਾਨੂੰ, ਨਾਲੇ ਦੋ ਦਿਨ ਲਾ ਆਇਓ ਸਾਡੇ ਕੋਲ।
ਫਿਰ ਘਰੇ ਨੀ ਭੈਣ ਜੀ ਕੋਈ, ਘਰ ਜਮਾ ਸੁੰਨਾ ਗਾ, ਤੈਨੂੰ ਪਤਾ ਚੋਰ ਚੱਪੇ ਫਿਰਦੇ, ਕੰਧਾਂ ਟੱਪ ਜਾਂਦੇ ਆ, ਜਿਹੜੇ ਮਾਟੀ ਮਾੜੀ ਮੋਟੀ ਰਣੀ ਚਣੀ ਉਹ ਲੈ ਜਾਣਗੇ।
ਚੱਲ ਉਹ ਤਾਂ ਉਹ ਤਾਂ ਤੁਹਾਡੀ ਗੱਲ ਠੀਕ ਹੈ, ਚੱਲ ਫਿਰ ਵੀ ਦਵਾਈ ਬੂਟੀ ਤਾਂ ਜ਼ਰੂਰੀ ਹੈ ਨਾ ਲੈਣੀ।
ਨਾ ਨਾ, ਮੈਂ ਚੱਲਦੀ ਆ ਬਸ ਇੱਥੋਂ ਮੇਰੀ ਦਵਾਈ ਬਾਬਾ ਟਾਈਮ ਦੀ।
ਹਾਂ ਕੋਈ ਨਾ, ਚੱਲ ਜੇ।
ਬਦਲ ਕੇ ਦੇਖ ਲਓ ਡਾਕਟਰ, ਮੰਨ ਲਓ ਗੱਲ।
ਹਾਂ, ਨਾ ਨਾ ਕੋਈ ਨੀ ਪੁੱਤ, ਜਿਉਂਦਾ ਵਸਦਾ ਰਹੇ ਮਹਾਰਾਜ ਤੈਨੂੰ ਬਾਹਲਾ ਦੇਵੇ, ਕੋਈ ਨੀ ਇੰਨੀ ਟੈਨਸ਼ਨ ਨਾ ਲਿਆ ਕਰ ਤੂੰ ਮੇਰੀ।
ਟੈਨਸ਼ਨ ਤਾਂ ਭੈਣ ਜੀ ਹੈਗੀ ਹੈ ਹੁਣ।
ਹੋਰ ਹੁੰਦੀ ਤਾਂ ਹੈਗੀ ਆ ਭੈਣੇ, ਫਿਰ ਹੁਣ ਕੀ ਕਰਗੇ।
ਹੈ ਤੇ ਹੁਣ ਉਹੀ ਗੱਲ, ਇਹੀ ਤੁਹਾਡਾ ਪੁੱਤ ਹੈ ਤੇ ਇਹੀ ਜਮਾਈ ਹੈ।
ਹਾਂ, ਤਾਂ ਹੀ ਤਾਂ ਕਹਿੰਦੀ ਹੈਗੀ, ਮੈਂ ਤਾਂ ਬਾਹਲਾ ਹੀ ਆਖੇਂਗੀ, ਕਹਿੰਦੀ ਮਾਂ ਰੂਹ ਖੁਸ਼ ਹੁੰਦੀ ਹੈਗੀ ਵੀ ਮੈਨੂੰ ਤਾਂ ਬਾਹਲਾ ਵਧੀਆ ਜਮਾਈ ਟੱਕਰ ਗਿਆ।
ਹਾਂ ਹਾਂ, ਸਹੀ ਗੱਲ ਹੈ ਭਾਈ।
ਹਾਂ, ਰਿਸ਼ਤੇਦਾਰ ਮੈਂ ਤਾਂ ਆਖ ਦਿੰਦੀ ਹਰ ਇੱਕ ਕੋਲੇ ਸੁਣਾਉਣੀ, ਮੈਨੂੰ ਤਾਂ ਬਾਹਲੇ ਵਧੀਆ ਰਿਸ਼ਤੇਦਾਰ ਟੱਕਰੇ ਆ।
ਹਾਂ ਸਹੀ ਗੱਲ ਹੈ।
ਹਾਂ, ਤਾਂ ਹੀ ਤਾਂ ਕਹਿੰਦੇ ਹੈਗੇ ਮੇਰੀ ਧੀ ਸੁਖੀ ਆ ਵਧੀਆ, ਮੇਰੀ ਵੀ ਆ, ਜਾਨ ਸੁਖੀ ਆ।
ਚਲੋ ਭਾਈ, ਜੋ ਕਰਮਾਂ ਚ ਉਹੀ ਮਿਲਣਾ ਹੈ। ਤੁਸੀਂ ਧੀ ਦਾ ਫਿਕਰ ਤਾਂ ਜਮਾ ਨਾ ਕਰਿਆ ਕਰੋ।
ਹਾਂ
ਨਾਲੇ ਮੈਂ ਕਿਹੜਾ ਹੁਣ ਸਾਡੇ ਕਿਹੜਾ ਬਾਹਲਾ ਪਰਿਵਾਰ ਹੈ ਭਾਈ ਵੀ ਮੈਂ ਤੰਗ ਕਰੂੰ। ਨੌ ਸੱਸ ਅਸੀਂ ਆ ਘਰੇ, ਕੰਮ ਤੇ ਵਗ ਜਾਂਦਾ ਆਪਦਾ ਤੇ।
ਐ
ਹਾਂ
ਐਵੇਂ ਤੁਸੀਂ ਟੈਨਸ਼ਨ ਨਾ ਲਈ ਜਾਇਆ ਕਰੋ, ਉਧਰ ਦੀ ਟੈਨਸ਼ਨ ਤਾਂ ਤੁਸੀਂ ਭੁੱਲ ਹੀ ਜਾਓ। ਅੱਬਲ ਮੈਂ ਤਾਂ ਇੱਧਰ ਦੀ ਜਿਹੜਾ ਕਣਕ ਪੱਟਾ ਮਾੜਾ ਮੋਟਾ, ਮੈਂ ਕਹਿੰਦਾ ਵੀ ਖਾਣ ਜੋਗੀ ਰੱਖ ਕੇ, ਦੂਜੀ ਤੁਹਾਨੂੰ ਡਰ ਆ ਵੀ ਕੋਈ ਲੈ ਜੂਗਾ ਵੇਚ ਦਿੰਦੇ ਆਪਾਂ, ਤੁਸੀਂ ਉੱਥੇ ਹੀ ਰਹਿਣ ਲੱਗ ਜਾਓ।
ਪੁੱਤ ਤੂੰ ਹੀ ਕਰਨਾ ਗਾ ਜਿਹੜਾ ਕਰਨਾ, ਜਿਵੇਂ ਮਰਜ਼ੀ ਕਰ ਜੀ, ਬਸ ਮੇਰੇ ਖਾਣ ਜੋਗਰੀ ਰੱਖ ਦੀ, ਮੁੜ ਕੇ ਦੂਜੀ ਵੇਚ ਜੀ।
ਹੂੰ ਬਸ ਨਾਲੇ ਉਹ ਦੋ ਮਣ ਦਾਣਿਆਂ ਪਿੱਛੇ ਕਿਤੇ ਨਾ ਬੰਦਾ ਨਾ ਬਾਹਰ ਨਾ ਅੰਦਰ ਜਾ ਸਕਦਾ ਹੈ।
ਹਾਂ ਹੋਰ ਬਸ ਐਵੇਂ ਰੱਖੂੰਗਾ ਤੇ ਬੈਠੀ ਰਹਿਨੀ ਹੈਗੀ, ਉਹੀ ਗੱਲ ਅਮ, ਦੋ ਦਿਨ ਜਾਇਆ ਵੀ ਨਹੀਂ ਜਾਂਦਾ ਮੈਥੋਂ ਤਾਂ।
ਉਹੀ ਤਾਂ ਗੱਲ ਹੈਗੀ, ਕਿੱਥੇ ਜਾਇਆ ਜਾਂਦਾ ਗਾ।
ਹਾਂ, ਮੈਂ ਆਖ ਦਿੰਨੀ ਆ ਘਰ ਸੁੰਨਾ ਗਾ, ਆਏ ਆ ਬਾਹਗਾ, ਬਸ ਟਾਈਮ ਪਾਸ ਜਾ ਕਰਦੀ ਤੁਰੀ ਫਿਰਦੀ ਆ।
ਹਾਂ ਮਾਰ ਲੈਂਦੇ ਭੈਣ ਜੀ ਕਰਮ ਨੂੰ ਬੋਲ।
ਤੇ ਹੋਰ ਲੇਟ ਹੋਈ
ਲੇਟ
ਕੰਮੋ
ਜਾਂਦੇ।
ਆ ਜਾ ਪੁੱਤ ਬਾਹਰ ਆ,
ਬਾਹਲਾ ਟਾਈਮ ਲਾਤਾ ਤਿਆਰ ਹੋਣ ਤੇ।
ਹੋ ਗਈ ਤਿਆਰ? ਆ ਜਾ ਪੁੱਤ, ਫਿਰ ਜਾ ਕੇ ਵੀ ਤਾਂ ਕੰਮ ਧੰਦਾ ਕਰਨਾ ਹੁੰਦਾਗਾ।
ਹੋਰ ਤੁਹਾਨੂੰ ਪਤਾ ਫਿਰ ਘਰੇ ਤਾਂ ਕੰਮ ਦਾ ਤਾਂ ਹੈਗਾ ਹੀ ਹੈ।
ਹੋਰ ਹੂੰ, ਹੋ ਗਈ
ਚੱਲੀਏ ਪੁੱਤ ਫਿਰ?
ਚਲੋ ਬਸ।
ਤਿਆਰ ਪੁੱਤ?
ਹਾਂ ਚਲੋ ਫਿਰ।
ਚਲੋ ਫਿਰ
ਆ ਬੈਗ ਧਰ ਲੈ ਪੁੱਤ ਗੱਡੀ 'ਚ।
ਆਹੋ
ਚੱਕੋ ਧਰੋ ਭਾਈ।
ਹਾਂ ਆ ਲੈ ਪੁੱਤ ਬੈਗ ਧਰ ਲੈ।
ਬਹੁਤ ਦਿਨ ਲਾਲੇ ਹੋਣੇ ਨੇ ਇੱਥੇ।
ਹੋਰ ਪੁੱਤ ਇੰਨੇ ਨਾਲ ਮੇਰਾ ਜੀ ਲੱਗਿਆ ਸੀਗਾ, ਮਾਵਾਂ ਧੀਆਂ ਰੌਲ ਗੋਲ ਕਰੀ ਜਾਂਦੀਆਂ ਸੀ।
ਤੁਸੀਂ ਨਾਲ ਹੀ ਚੱਲ ਪੜੋ ਨਾ ਮਾਤਾ।
ਨਾ ਕੋਈ ਨੀ ਪੁੱਤ, ਕਿਤੇ ਫੇਰ ਆ ਜੂੰਗੀ ਮਿਲਣ।
ਚੱਲ ਮੈਂ ਧਰਦਾ ਬੈਗ ਜਾਂਦਾ।
ਹਾਂ
ਹਾਂ ਧਰ ਲੈ ਪੁੱਤ, ਕੋਈ ਨੀ।
ਬਸ ਪੁੱਤ, ਰੋਈਦਾ ਨੀ ਹੁੰਦਾ, ਬਸ ਬਸ।
ਲੈ ਹੈ ਕਮਲੀ, ਰੋਂਦੀ ਕਾਹਤੋਂ ਆ?
ਲੈ ਹੋਰ ਮੈਂ ਤਾਂ ਰੋਂਦੀ ਨੀ ਗੀ, ਚੁੱਪ।
ਹਾਂ ਕਿਉਂ ਤੇਰੀ ਮਾਂ ਦਾ ਮਨ ਖਰਾਬ ਕਰਦੀ ਐ?
ਹੋਰ ਐਵੇਂ ਮੂਡ ਖਰਾਬ ਕਰਦੀ। ਚੱਲ ਬਾਹਲੀ ਸਿਆਣੀ ਮੇਰੀ ਧੀ ਤਾਂ। ਲੈ ਮਾਵਾਂ ਧੀਆਂ ਸਾਡਾ ਤਾਂ ਬਾਹਲਾ ਹੀ ਵਧੀਆ ਜੀ ਲੱਗਿਆ ਸੀਗਾ।
ਹਾਂ ਇਹ ਤਾਂ ਹੈ। ਚੰਗਾ ਭੈਣ ਜੀ।
ਹਾਂ ਚੰਗਾ ਭੈਣ ਜੀ।
ਚੰਗਾ, ਰੋ ਨਾ ਪੁੱਤ।
ਕਰਮੋ, ਆ ਜਾ ਪੁੱਤ ਉਰੇ ਬਾਹਰ।
ਹਾਂਜੀ ਮੰਮੀ, ਆਈ।
ਆ ਜਾ ਉਰੇ, ਕੱਲੀ ਜੀ ਬੈਠੀ ਆ ਇੱਥੇ, ਇੱਧਰ ਮੈਂ ਕੱਲੀ ਬੈਠੀ ਆ। ਇੱਥੇ ਬਹਿ ਜਾ ਪੁੱਤ, ਗੱਲਾਂ ਬਾਤਾਂ ਮਾਰ ਲਈਏ ਚਾਰ।
ਹਾਂਜੀ ਮੰਮੀ।
ਕੀ ਹੋ ਗਿਆ ਪੁੱਤ, ਜੀ ਨਹੀਂ ਲੱਗਦਾ?
ਨਹੀਂ ਨਹੀਂ ਮੰਮੀ, ਠੀਕ ਆ।
ਮੈਨੂੰ ਤਾਂ ਪੁੱਤ ਠੀਕ ਨਹੀਂ ਲੱਗਦੀ ਤੂੰ, ਫੇਰ ਕੁਛ ਦੁਖਦਾਗਾ?
ਨਹੀਂ ਨਹੀਂ ਮਾਂ, ਕੁਛ ਨਹੀਂ ਦੁਖਦਾ।
ਫੇਰ ਕੀ ਗੱਲ ਹੈ, ਕੋਈ ਸੰਸਾ ਫਿਕਰ ਹੈ? ਦੱਸ ਮੈਨੂੰ।
ਨਹੀਂ ਮਾਂ, ਕੋਈ ਸੰਸਾ ਨਹੀਂ ਹੈਗਾ।
ਤੂੰ ਨਾ ਮੈਥੋਂ ਲੁਕੋ ਨਾ, ਮੈਂ ਤੈਨੂੰ ਦੱਸਾਂ, ਮੈਂ ਤੇਰਾ ਮੂੰਹ ਹੀ ਦੇਖੀ ਬੈਠੀ ਆ, ਅੱਜ ਤੂੰ ਖੁਸ਼ ਨਹੀਂ ਹੈਗੀ। ਦੱਸ ਮੈਨੂੰ ਕੀ ਗੱਲ ਹੋ ਗਈ, ਕਿ ਕੁਲਦੀਪ ਨੇ ਕੁਛ ਕਹਿਤਾ?
ਨਹੀਂ ਨਹੀਂ ਮੰਮੀ।
ਹੋਰ ਕੀ ਹੋ ਗਿਆ ਪੁੱਤ ਫਿਰ?
ਮੰਮੀ, ਉਹ ਪਤਾ ਕੀ ਗੱਲ ਹੈਗੀ, ਮੇਰੇ ਵਿਆਹ ਵੇਲੇ ਨਾ ਮੇਰੇ ਚਾਚੇ ਤੋਂ ਮੇਰੀ ਮੰਮੀ ਨੇ ਪੈਸੇ ਫੜੇ ਸੀਗੇ। ਮੇਰਾ ਚਾਚਾ ਨਾ ਬਹੁਤ ਤੰਗ ਕਰਦਾ ਮੰਮੀ ਨੂੰ। ਜਦੋਂ ਮੈਂ ਹੁਣ ਗਈ ਸੀਗੀ ਵਿਆਹ ਤੋਂ ਬਾਅਦ, ਉਦੋਂ ਬਹੁਤ ਲੜਾਈ ਕਰਕੇ ਗਿਆ ਘਰੇ ਆ ਕੇ, ਮੰਮੀ ਦੀ ਬਹੁਤ ਬੇਇੱਜ਼ਤੀ ਕਰਕੇ ਗਿਆ, ਮੰਮੀ ਨੂੰ ਬੜਾ ਤੰਗ ਪਰੇਸ਼ਾਨ ਕਰਦਾ। ਉਸੇ ਗੱਲ ਦੀ ਟੈਨਸ਼ਨ ਹੈਗੀ ਵੀ ਹੁਣ ਮੰਮੀ ਨੂੰ ਪਤਾ ਨਹੀਂ ਕੀ ਬੋਲਦਾ ਹੋਊ ਕੀ ਨਾ। ਮੰਮੀ ਤਾਂ ਵਿਚਾਰੀ ਇੰਨੇ ਜੋਗੀ ਹੈ ਵੀ ਨਹੀਂ ਗੀ ਵੀ ਉਹਨੂੰ ਕੋਈ ਜਵਾਬ ਦੇ ਦੂਗੀ।
ਮੇਰੀ ਗੱਲ ਸੁਣ ਪੁੱਤ, ਆਹ ਕਣਕ ਆਈ ਪਈ ਆ, ਕਣਕ ਵੇਚ ਕੇ ਉਹਦੇ ਪੈਸੇ ਦੇ ਦਿਆਂਗੇ ਆਪਾਂ। ਕਿੰਨੇ ਕੁ ਦੇਣੇ ਆ?
ਵੀਹ ਹਜ਼ਾਰ ਤਾਂ ਇੱਕ ਆ ਜੀ, ਉਹ ਤਾਂ ਮੋਟਰ ਦੇ ਵੀ ਪਾਈ ਜਾਂਦਾ ਗਾ, ਜਿਹੜੇ ਦਿੱਤੇ ਵੀ ਉਹ ਵੀ ਦੁਬਾਰੇ ਮੰਗੀ ਜਾਂਦਾ ਗਾ।
ਚੱਲ ਕੋਈ ਨਹੀਂ, ਆਪਾਂ ਬਹਿ ਕੇ ਉਹਦੇ ਨਾਲ ਗੱਲ ਕਰ ਲਾਂਗੇ। ਜੇ ਭਾਈ ਥੋੜੇ ਕੋਈ ਪੈਸੇ ਆਪਾਂ ਚਾਰ ਰੁਪਈਏ ਆਪਣੇ ਕੋਲੋਂ ਪਾ ਦਾਂਗੇ, ਉਹਦਾ ਜੱਬ ਨਿਬੇੜਾਂਗੇ ਆਪਾਂ। ਫਿਕਰ ਕਰਨ ਵਾਲੀ ਕੀ ਗੱਲ ਹੈ ਇਹ?
ਨਹੀਂ ਨਹੀਂ, ਪੈਸੇ ਤਾਂ ਮੰਮੀ ਫਸਲ 'ਚ ਹੀ ਪੂਰੇ ਹੋ ਜਾਣਗੇ। ਗੱਲ ਤਾਂ ਇਹ ਆ, ਬਸ ਇਹੀ ਸੋਚਦੀ ਸੀ ਵੀ ਜੇ ਕੋਈ ਨਾਲ ਦਾ ਜੰਮਿਆ ਹੁੰਦਾ ਤਾਂ ਉਹਨੂੰ ਜਵਾਬ ਵੀ ਦੇ ਦਿੰਦਾ। ਹੁਣ ਉਹਨੂੰ ਇਹ ਆ ਵੀ ਇਹਦੇ ਤਾਂ ਧੀ ਹੈਗੀ, ਇਹਨੇ ਕੀ ਕਰ ਲੈਣਾ, ਰੰਡੀ ਤੀਵੀਂ ਆ ਇਹ।
ਉਹ ਤਾਂ ਪੁੱਤ ਕਰਮਾਂ ਦੀ ਖੇਡ ਹੈ, ਜੇ ਪਰਮਾਤਮਾ ਨੇ ਦੇਣਾ ਹੁੰਦਾ ਤਾਂ ਦੇ ਹੀ ਦਿੰਦਾ ਹੈ। ਉਹਦੇ ਘਰੇ ਕਾਹਦਾ ਘਾਟਾ ਸੀ? ਤੇ ਜਿਹੇ ਜਿਹੇ ਆਪਣੇ ਕਰਮ ਲਿਖ ਕੇ ਭੇਜਤੇ ਆਪਾਂ ਤਾਂ ਉਹੋ ਜਿਹੇ ਭੋਗਣੇ ਆ। ਹੈ ਤੂੰ ਫਿਕਰ ਨਾ ਕਰ, ਕੋਈ ਨਹੀਂ, ਮੈਂ ਕੁਲਦੀਪ ਨੂੰ ਆ ਜਾਣ ਤੇ ਗੱਲ ਕਰਕੇ ਨਾ, ਤੇ ਜਦੋਂ ਕਣਕ ਭਾਈ ਵੱਢੀ ਗਈ ਉਹਨਾਂ ਦੇ ਪੈਸੇ ਆਪਾਂ ਦੇ ਦਿਆਂਗੇ।
ਪਰ ਮੰਮੀ, ਜਿਹੜਾ ਬੰਦਾ ਦੁਖੀ ਹੁੰਦਾ ਨਾ, ਰੱਬ ਵੀ ਉਹਦੇ ਹੀ ਵੈਰੀ ਬਣ ਜਾਂਦਾ ਗਾ, ਭਰਦਿਆਂ ਨੂੰ ਐਵੇਂ ਹੀ ਭਰੀ ਜਾਊਗਾ। ਤੇ ਚਾਚਾ ਤਾਂ ਨਾ ਹੁਣ ਦੇਖ ਲਾ, ਜੇ ਅਸੀਂ ਖੇਤੋਂ ਰੁੱਗ ਪੱਠਿਆਂ ਦਾ ਵੀ ਲਿਆਉਂਦੇ ਆ, ਉਹਦੇ ਪਿੱਛੇ ਵੀ ਲੜਨ ਲੱਗ ਜਾਂਦਾ ਸੀਗਾ।
ਪੁੱਤ ਆਈ ਹੁੰਦਾ ਹੈਗਾ ਸ਼ਰੀਕ ਦਾ, ਜਦੋਂ ਉੱਤੋਂ ਦੀ ਪੈ ਜਾਣਾ। ਕਹਿੰਦੇ ਨਹੀਂ ਹੁੰਦੇ ਕਿ ਮਾੜੇ ਬੰਦੇ ਤਾਂ ਪਹਿਲੂ ਵੀ ਹਾਰ ਜਾਂਦੇ ਆ। ਹੁਣ ਉਹ ਕੱਲੀ ਆ ਵਿਚਾਰੀ, ਨਾ ਖੇਤ ਦਾ ਕਰ ਸਕਦੀ ਹੈ ਨਾ ਘਰ ਦਾ ਕਰ ਸਕਦੀ ਹੈ, ਤਾਂ ਹੀ ਤਾਂ ਸ਼ਰੀਕ ਚੜ ਚੜ ਆਉਂਦੇ ਆ ਉਹਦੇ ਉੱਤੇ।
ਸਹੀ ਗੱਲ ਆ ਮਾਂ। ਇਹਨੂੰ ਤਾਂ ਇਹ ਸੀਗਾ ਵੀ ਆਪ ਉਹ ਮਰ ਗਿਆ, ਕੁੜੀ ਲੈ ਕੇ ਵੀ ਇਹ ਤਾਂ ਪੇਕੇ ਤੁਰ ਜੂਗੀ ਆਪਦੇ, ਸਾਰੇ ਕਾਸੇ ਦਾ ਮਾਲਕ ਮੈਂ ਬਣ ਜੂਗਾ, ਘਰ ਬਾਰ ਰਹਿ ਜੂ, ਜ਼ਮੀਨ ਮੇਰੇ ਕੋਲੇ ਰਹਿ ਜੂ। ਅੱਧੀ ਤਾਂ ਹੜੱਪ ਗਿਆ, ਹੁਣ ਘਰ ਤੇ ਵੀ ਅੱਖ ਰੱਖੀ ਬੈਠਾ ਵੀ ਕਿਹੜੇ ਵੇਲੇ ਇਹ ਮਰੇ ਖਪੇ, ਮੈਂ ਇਹ ਤੇ ਕਬਜ਼ਾ ਕਰਾਂ।
ਸਹੀ ਗੱਲ ਹੈ ਪੁੱਤ, ਕੱਲੇ ਤੇਰਾ ਚਾਚਾ ਨਹੀਂ, ਹਰੇਕ ਹੀ ਐਂ ਕਰਦਾ ਹੁੰਦਾ। ਅਕੇ ਕਹਿੰਦੇ ਨਹੀਂ ਹੁੰਦੇ ਅਕੇ ਸਲੀਕ ਉੱਜੜੇ ਵਿਹੜਾ ਮੋਕਲਾ ਹੈ, ਹਰੇਕ ਹੀ ਐਂ ਭਾਲਦਾ ਹੁੰਦਾ ਵੀ ਸਭ ਕੁਝ ਮੇਰੇ ਹੱਥ 'ਚ ਹੀ ਆ ਜੇ। ਇਹ ਤਾਂ ਰੀਤ ਹੀ ਬਣੀ ਆਈ ਹੈ। ਤੇ ਤੂੰ ਘਬਰਾ ਨਾ, ਕੋਈ ਨਹੀਂ, ਆਪਾਂ ਹੱਲ ਕਰ ਲਾਂਗੇ। ਕਰਦੀ ਤੇਰੀ ਮਾਂ ਨੂੰ ਫੋਨ ਵੀ, ਐਵੇਂ ਫਿਕਰ ਨਾ ਕਰ, ਕੋਈ ਲੋੜ ਨਹੀਂ ਉਹ ਤੋਂ ਡਰਨ ਦੀ।
ਕਹਿੰਦੇ ਤਾਂ ਬਥੇਰਾ, ਪਰ ਉਹ ਨਰਮ ਆ ਮੰਮੀ, ਤੁਹਾਨੂੰ ਪਤਾ ਤਾਂ ਹੈਗਾ। ਇੱਕ ਉਹ ਕਹਿ ਦਿੰਦੀ ਹੈਗੀ, ਪੁੱਤ ਤੂੰ ਕੱਲੀ ਹੈਗੀ ਆ, ਮੈਂ ਨਹੀਂ ਚਾਹੁੰਦੀ ਬੇੜਾ ਬੈਠੇ ਵਾਲਾ ਵੀ ਤੈਨੂੰ ਗਾਲਾਂ ਦੇਵੇ। ਉਹ ਤਾਂ ਇਹੀ ਕਹੀ ਜਾਂਦੀ ਰਹਿੰਦੀ ਹੈ, ਕਹਿੰਦੀ ਅਗਲਾ ਧੀਆਂ ਪੁੱਤ ਪਿੱਟਣ ਲੱਗ ਜਾਂਦਾ ਗਾ।
ਤੇ ਪੁੱਤ ਮੇਰੀ ਗੱਲ ਸੁਣ, ਤੁਸੀਂ ਕਿਹੜਾ ਪੈਸੇ ਦੱਬਦੇ ਹੋ ਉਹਦੇ? ਪੈਸੇ ਤਾਂ ਦੇਣੇ ਹੀ ਆ ਤੇ ਦੇ ਕੇ ਖਹਿੜਾ ਛਡਾ ਲਾਂਗੇ। ਤੇ ਆਹ ਡਰਨ ਡਰਾਉਣ ਵਾਲਾ ਨਾ ਕੰਮ ਕਰੇ, ਉਹ ਤਾਂ ਤੈਨੂੰ ਪਤਾ ਜਦ ਡਰਾਊਗਾ ਉਹ।
ਐਂ ਤਾਂ ਮੰਮੀ ਮੈਂ ਬਹੁਤ ਬੋਲੀ ਸੀਗੀ, ਪਰ ਤੈਨੂੰ ਪਤਾ ਆਪਣਾ ਕੀ ਜ਼ੋਰ ਚੱਲਦਾ ਗਾ ਬੰਦੇ ਮੂਹਰੇ।
ਇਹ ਤਾਂ ਹੈਗਾ ਭਾਈ, ਨਾਲੇ ਤੇਰੀ ਮਾਂ ਵਿਚਾਰੀ ਊਂ ਵੀ ਨਰਮ ਆ। ਇੱਕ ਤਾਂ ਹੁੰਦੀਆਂ ਨੇ ਬਘਿਆੜੀਆਂ, ਗਲ ਪੱਟਣਾ ਹੁੰਦੀਆਂ ਬੰਦੇ ਦਾ, ਤੇ ਵਿਚਾਰੀ ਨਰਮ ਹੈ ਤਾਂ ਹੀ ਤਾਂ ਆਪਦੇ ਘਰੇ ਟਾਈਮ ਪਾਸ ਕਰਕੇ ਪਾਲ ਪਲੋਸ ਕੇ ਤੈਨੂੰ ਐਡੀ ਕਰਤਾ।
ਮੇਰੀ ਮਾਂ ਤਾਂ ਹੱਥ ਜੋੜੀ ਜਾਂਦੀ ਰਹਿੰਦੀ, ਉਹਦੇ ਮੂਹਰੇ ਕੁਛ ਨਹੀਂ ਬੋਲਦੀ। ਕੋਈ ਨਾ ਭਾਈ ਜੀ, ਦੇ ਦਾਂਗੇ ਪੈਸੇ, ਦੇ ਦਾਂਗੇ। ਪਰ ਮੈਨੂੰ ਬਹੁਤ ਦੁੱਖ ਹੁੰਦਾ ਵੀ ਉਹ ਬੇਸਹਾਰਾ ਗੀ ਵਿਚਾਰੀ, ਵੀ ਤਾਂ ਕਰਕੇ ਉਹ ਤੋਂ ਹੱਥ ਜੜਾਉਂਦਾ ਗਾ ਉਹ।
ਉਹੀ ਤਾਂ ਗੱਲ ਹੈ ਭਾਈ, ਤਾਂ ਹੀ ਤਾਂ ਫਾਇਦਾ ਚੱਕਦਾ ਵੀ ਸਾਡੀ ਕਿਹੜਾ ਬਰਾਬਰੀ ਕਰਨ ਵਾਲਾ ਹੈਗਾ ਕੋਈ। ਜੇ ਹੋਵੇ ਭਰਾ ਤੇਰਾ ਤੇ ਸੰਘੀ 'ਚ ਹੱਥ ਨਾ ਪਾ ਲੇ, ਫਿਰ ਗੱਲ ਤਾਂ ਹੀ ਆ ਵੀ ਇਸ ਟਾਈਮ ਹੀ ਤਾਂ ਆਪਦਾ ਭੈਣ ਭਰਾ ਯਾਦ ਆਉਂਦਾ ਵੀ ਹੋਵੇ, ਹੋਰ ਕਿਵੇਂ।
ਚੱਲ ਮੰਮੀ, ਤੁਸੀਂ ਪੁੱਛ ਲਿਓ ਇੱਕ ਵਾਰ ਇਹਨਾਂ ਨੂੰ, ਮੈਂ ਤਾਂ ਕੀ ਕਹੂੰਗੀ।
ਕੋਈ ਨਹੀਂ ਕੋਈ ਨਹੀਂ, ਮੈਂ ਗੱਲ ਕਰ ਲੂੰ, ਤੂੰ ਐਵੇਂ ਫਿਕਰ ਨਾ ਕਰੀ। ਚੱਲ ਮੈਂ ਤੈਨੂੰ ਦੱਸਾਂ, ਜਾਂ ਚਾਹ ਦੀ ਘੁੱਟ ਬਣਾ ਲਾ, ਪੀ ਲੈ, ਨਾਲੇ ਮੈਨੂੰ ਲਿਆ ਦੇ।
ਹਾਂਜੀ ਮੰਮੀ।
ਮੇਰਾ ਕਿੱਡੇ ਚਾਂਬਲੇ ਵੇ ਲੋਕ ਆ, ਹੈ ਕੱਲੀ ਬੁੜੀ ਨੂੰ ਤਕਾ ਕੇ ਵਿਚਾਰੀ ਨੂੰ ਤੰਗ ਕਰਦੇ ਵੀ ਤੁਸੀਂ ਇਹ ਤੋਂ ਕੀ ਭਾਲਦੇ ਹੋ? ਮਦਦ ਤਾਂ ਕੀ ਕਰਨੀ ਸੀ ਉਹਦੀ, ਵੀ ਚੱਲ ਧੀ ਦਾ ਵਿਆਹ ਕੀਤਾ, ਸਮਾਂ ਚੜ ਚੜ ਆਉਂਦੇ ਆ।
ਲੈ ਦੱਸ ਆ ਪਿਆ ਹੈਂ। ਲਪਾਈ ਤੂੰ ਤਾਂ ਆਪੇ ਮੌਜ ਨਾਲ ਤੇ ਮੈਨੂੰ ਉੱਥੇ ਫਿਕਰ ਹੋ ਗਿਆ।
ਕੀ ਫਿਕਰ ਹੋ ਗਿਆ?
ਕੀ ਫਿਕਰ ਕੀ ਹੋ ਗਿਆ? ਤੇ ਉਹ ਕੀ ਕੁਛ ਹੋ ਗਿਆ ਗਲੀ 'ਚ, ਕੀ ਕਹਿੰਦੀ ਸੀ ਉਹ ਤੁਹਾਨੂੰ?
ਲੈ ਕਰਤੀ ਗੱਲ ਨਾ ਰਹੀ ਤੇਰੀ ਵੀ ਜੀਵ।
ਲੈ ਮੈਂ ਫਿਰ ਹੁਣ ਦੱਸਣਾ ਤਾਂ ਸੀਗਾ ਹੀ।
ਕੁਛ ਨਹੀਂ ਹੋਇਆ, ਜਿੰਨਾ ਕੁ ਕਿਹਾ ਉਹਨਾਂ ਕਹਾ ਲਿਆ। ਅੱਜ ਤਾਂ ਬਥੇਰਾ ਸਵਾਦ ਲੈ ਕੇ ਕੁੱਟੀ ਉਹਨਾਂ ਨੇ।
ਵਧੀਆ ਕਰਿਆ ਕੁੱਟੀ ਤਾਂ, ਤੇ ਪਰ ਉਹ ਨਹੀਂ ਰਾਜੀ ਇਹਨੂੰ ਨਾ ਹੁਣ ਉਧਰ ਉਧਰ ਦੀ ਗਲੀ 'ਚ ਲਿਜਾਇਆ ਨਾ ਕਰ।
ਹਾਂ। ਉਹ ਮੈਨੂੰ ਤਾਂ ਪਤਾ ਹੀ ਨਹੀਂ ਸੀ ਭੈਣੇ ਵੀ ਸਾਹਮਣੇ ਇਹ ਆਈ ਜਾਂਦੀ ਹੋਊਗੀ, ਠੀਕ ਹੈ ਨਾ? ਮੈਂ ਤਾਂ ਐਂ ਕਰਕੇ ਲੰਘਿਆ ਸੀ ਬੰਦ ਹੋ ਕੇ ਘਰੇ ਜਾਣ ਵਾਸਤੇ, ਤੇ ਮੈਨੂੰ ਕੀ ਪਤਾ ਸੀਗਾ ਵਿੱਚੋਂ ਗਲੀ ਦੇ ਨਿਕਲਿਆ ਹੋਊਗੀ।
ਹੂੰ
ਐਸਾ ਸਵਾਈ ਕੀ ਗੱਲਾਂ ਕਰੀ ਜਾਂਦੇ ਸੀ।
ਉਹ ਤਾਂ ਸਿਰ ਚੜ ਕੇ ਪੈ ਗਈ ਸਾਡੇ ਮਗਰ।
ਹਾਂ, ਥੋੜੀ ਜਿਹੀ ਮੈਂ ਊਂ ਛੇੜਤੀ ਵੱਧ, ਬਸ ਫਿਰ ਉਹ ਤਾਂ ਗੱਲ ਦੇ ਵਿੱਚ ਉਹ ਤੈਨੂੰ ਪਤਾ ਹੀ ਹੈ।
ਤੇ ਵੀ ਨੀ ਗਾ।
ਬੈਠ ਤੂੰ ਕਰਤੀ।
ਉਹ ਬਹਿਸ ਮੈਂ ਕੁਛ ਨਹੀਂ ਕੀਤੀ, ਐਵੇਂ ਤੁਹਾਨੂੰ ਗੱਲ ਦੱਸਾਂ, ਮੈਂ ਤਾਂ ਉਹੀ ਗਾਣਾ ਜਿਹਾ ਗਾਤਾ ਰਾਹ ਜਾਂਦੇ ਨੇ, ਉਹਨੂੰ ਪਤਾ ਨਹੀਂ ਕੀ ਗੁੱਸਾ ਜਿਹੜਾ ਤੇ ਮੇਰੇ ਬੱਠਲ ਭਰਿਆ ਭਰਾਇਆ ਗੰਦ ਵਾਲਾ ਮੇਰੇ ਉੱਤੇ ਮਾਰਿਆ ਉਹਨੇ।
ਲੈ ਦੇਖ ਲੈ।
ਆ ਮੈਨੂੰ ਇਹਨੇ ਦੱਸਿਆ, ਕਹਿੰਦੀ ਆ ਕਿ ਬੱਠਲ ਮਾਰਿਆ ਉਹਦੇ ਕਿ ਤਾਂ ਕਰਕੇ ਮੈਂ ਭੱਜੀ ਆਈ। ਮੈਂ ਕਿਹਾ ਦੇਖਾਂ ਤਾਂ ਸਹੀ ਵੀ ਬਾਈ ਤੇਰੇ ਜ਼ਿਆਦਾ ਤਾਂ ਨਹੀਂ ਵੱਜ ਬੁੱਝ ਗਿਆ।
ਹਾਂ, ਉਹ ਨਹੀਂ ਵੱਜੀ, ਇੰਨੀ ਗੱਲ ਨਹੀਂ ਹੈਗੀ। ਹੁਣ ਬੋਲਣ ਦੀ ਆਦਤ ਹੈਗੀ ਤਾਂ ਫਿਰ ਤੈਨੂੰ ਪਤਾ ਤਾਂ ਹੈ।
ਕਾਹਨੂੰ ਬਸ
ਆਖੇ ਕਿਸ਼ਤ, ਹਾਂ ਮੈਨੂੰ ਕਹਿੰਦੀ ਕਿਸ਼ਤ ਭਰੋ ਤੁਸੀਂ।
ਕਿਉਂ ਅਸੀਂ ਕਿਆ ਕਿਸ਼ਤ ਭਰੇ?
ਹਾਂ, ਕਿਸ਼ਤ ਮੈਂ ਕਿਹਾ ਭਰਾ ਕੇ ਭਰ ਦੇ ਕਿਸ਼ਤ, ਮੈਂ ਕਿਹਾ ਮੈਂ ਤਾਂ ਕੋਈ ਭਰਦਾ ਨਹੀਂ, ਮੈਂ ਕਿਹਾ ਆਹ ਲੈ ਲਈ ਕਿਸ਼ਤ, ਮੈਂ ਕਿਹਾ ਮੈਂ ਤਾਂ।
ਕੋਠੀ 'ਚ ਤੂੰ ਬੈਠੀ ਆਂ, ਕਿਸ਼ਤਾਂ ਅਸੀਂ ਭਰ ਗਏ। ਹਾਂ, ਚੰਗੀ ਤਰ੍ਹਾਂ ਝਾੜਨੀ ਸੀ।
ਬਹਾਨੇ ਭਾਲਦੀ ਐ।
ਚੰਗੀ ਝਾੜਨੀ ਸੀ, ਕੀ ਲੋੜ ਹੈ ਮੈਂ ਚੰਗੀ ਝਾੜਨੀ, ਗੰਦ ਤੇ ਜੇ ਡਲਾ ਮਾਰਾਂਗੇ ਤਾਂ ਗੰਦ ਦੇ ਛਿੱਟੇ ਆਪ ਤੇ ਪੈਣਗੇ।
ਕਾਹਦੇ ਛੁੱਟੇ ਪੈਣਗੇ ਬਈ? ਫਿਰ ਉਹ ਊਂ ਹੀ ਫਿਰਦੀ ਆ ਉਹ ਕਰਦੀ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਆਹ ਤਾਂ ਮੱਚਦੇ ਫਿਰਦੇ ਆ। ਕਦੇ ਨੂੰਹ ਮੱਚਣ ਲੱਗੇ ਤੇ ਕਦੇ ਸੱਸ ਮੱਚਣ ਲੱਗ ਜਾਂਦੀ ਏ।
ਮੈਂ ਤਾਂ ਤੁਹਾਨੂੰ ਆਖਿਆ ਸੀ ਭਾਈ ਆਪਦੀ ਗੱਲ ਆਪਦੇ ਘਰੇ ਰੱਖ ਲਓ, ਆਪਾਂ ਬਾਵਾਂ ਬਾਹਲਾ ਰੌਲਾ ਨਾ।
ਆਪਾਂ ਬਾਵਾਂ ਕਿੱਥੇ ਕੀਤੀ ਐ? ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਕਿਵੇਂ ਗੱਲ ਹੈਗੀ। ਮੈਨੂੰ ਕੀ ਪਤਾ, ਮੈਂ ਕਿਹਦੇ ਕੋਲੇ ਰੌਲਾ ਪਾਤਾ?
ਇਹਨਾਂ ਨੇ ਹੀ ਪਾਇਆ ਬਾਹਲਾ ਰੌਲਾ ਤਾਂ। ਹਾਂ, ਡੱਬੇ ਵੰਡਣ ਦੀ ਤੈਨੂੰ ਕੀ ਪਹਿਲਾਂ ਹੀ ਲੋੜ ਪਈ ਸੀਗੀ?
ਓਹੋ, ਡੱਬੇ ਵੰਡਣ ਦੀ ਲੋੜ ਪਈ ਦੇ ਲੈ, ਮੈਨੂੰ ਬੋਲੀ ਜਾਂਦੀ ਹੈ ਹੁਣ।
ਡੱਬੇ ਦਾ ਸਾਡਾ ਡੱਬਾ ਤਾਂ ਕਲੀ ਬਣ ਤੋਂ ਕੇ ਦੇ ਕੇ ਆਏ ਆ।
ਕੱਲੀ ਬੰਤੂ ਨੇ ਘਰੇ ਦਿੱਤਾ, ਆਪਾਂ ਕਿਹੜਾ ਕੋਈ ਗੱਲ ਕੀਤੀ
ਹਾਂ, ਅਸੀਂ ਕਿਹੜਾ ਹੋਰ ਕਿਤੇ ਡੱਬੇ ਦੇ ਗੱਲ ਕਰ ਗੱਲ ਦੀ। ਉਹ ਮੈਨੂੰ ਲੱਗਦਾ ਉਹਦੇ ਸਿਆਪਾ ਪਿਆ ਜਿੱਦੇ ਉਹ ਤੇਰੇ ਨਾਲ ਗੱਲਾਂ ਮਾਰ ਕੇ ਗਈ ਹੇਜਣ ਨਾਲ ਨੂੰ ਉਹਦੀ।
ਉੱਤੇ ਫਿਰ ਇਹਨੇ ਦੱਸੀਆਂ ਗੱਲਾਂ, ਗੱਲਾਂ ਤਾਂ ਇਹਨੇ ਬੁਝਾਈਆਂ ਨੇ।
ਹਾਂ, ਜਾਂ ਤੇਰੀ ਮਾਸੀ ਨੇ ਦੱਸੀਆਂ ਉਹਦੇ।
ਹਾਂ
ਤੁਸੀਂ ਮਾਵਾਂ ਤੇ ਅਸੀਂ ਘਰੇ, ਤੁਸੀਂ ਕੋਈ ਨਾ ਕੋਈ ਗੱਲ ਕਰੀ।
ਮੈਂ ਹੀ ਕਹਿ ਬੈਠੀ ਮੈਂ ਕਿਹਾ ਚੱਲ।
ਲੈ ਫਿਰ ਬਸ ਗ- ਕਰ ਲੈ ਗੱਲ।
ਫਿਰ ਤੂੰ ਇਹਨੂੰ ਕਾਹਤੋਂ ਕਹਿੰਦੀ ਆ ਵੀ ਤੂੰ ਦੱਸਿਆ?
ਪਰ ਮੈਂ ਕਹਿੰਦੇ ਹੁਣ ਡਾਊਂਡਰੀ ਤਾਂ ਪੇਟੀ ਦਿੱਤੀ, ਮੈਂ ਕਿਹਾ ਚੱਲ ਮੈਂ ਕਹਿ ਦਿੰਦੀ ਹਾਂ, ਹੁਣ ਪਤਾ ਤਾਂ ਲੱਗ ਹੀ ਗਿਆ।
ਲੈ, ਡੌਂਡੀ ਮੈਂ ਕਿੱਥੇ ਪੜਦੀ? ਮੈਂ ਸਾਰੇ ਪਿੰਡ ਨੂੰ ਦੱਸਤਾ ਕੁਛ?
ਉਹਨਾਂ ਨੂੰ ਦੱਸਣ ਦਾ ਹੀ ਆਪਾਂ ਨੇ ਸੋਚਿਆ ਸੀ ਨਾ ਵੀ ਉਹਨਾਂ ਨੂੰ ਦੱਸਣ ਵਾਸਤੇ ਕੰਟਰੋਲ ਰੱਖੋ ਭਾਈ ਆਪਦੇ ਤੇ। ਉਹਨਾਂ ਤਾਂ ਤੂੰ ਦੱਸਿਆ, ਜਿੱਥੇ ਦੱਸਣਾ ਨਹੀਂ ਸੀ ਉੱਥੇ ਤਾਂ ਤੂੰ ਭੱਜ ਕੇ ਦੱਸਤਾ।
ਹੁਣ ਮੈਨੂੰ ਤਾਂ ਪਤਾ ਹੀ ਨਹੀਂ ਸੀ ਉਹ ਇਸ ਗੱਲ ਤੋਂ ਭਟਕੀ ਫਿਰਦੀ ਐ। ਮੈਨੂੰ ਪਤਾ ਨਹੀਂ ਸੀ ਇੰਨੀ ਗੱਲ ਦਾ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਚੁੱਪ ਕਰਕੇ ਲੰਘ ਜਾਂਦਾ, ਮੈਨੂੰ ਕੀ ਲੋੜ ਪਈ ਸੀ?
ਓਹੋ ਬੀਬੀ, ਮੈਨੂੰ ਤਾਂ ਐ ਸੀਗਾ ਵੀ ਚੱਲ ਗੱਲ ਦਾ ਤਾਂ ਫਿਰ ਵੀ ਕੱਲ ਨੂੰ ਵੀ ਪਤਾ ਲੱਗੂਗਾ, ਚੱਲ ਜੇ ਮੈਂ ਅੱਜ ਦੱਸਤਾ ਫਿਰ ਕੀ ਹੋ ਗਿਆ।
ਆਪ ਕਿਸੇ ਗੱਲ ਦਾ ਪਹਿਲਾਂ ਦੀ ਆਪਾਂ ਨੂੰ ਭੇਤ ਦੇ ਕੇ ਜਾਂਦੇ ਆ, ਨਹੀਂ ਦੇ ਕੇ ਜਾਂਦੇ ਨਾ।
ਚੱਲ ਨਾ ਦੇ, ਮੈਂ ਤਾਂ ਦੱਸਤਾ ਫਿਰ।
ਜਿਹੜੀਆਂ ਜਿਹੜੀਆਂ ਚੰਗੀਆਂ ਗੱਲਾਂ ਹੁੰਦੀਆਂ ਨਾ, ਉਹ ਥੋੜਾ ਜਿਹਾ ਉਹਨਾਂ ਨੂੰ ਲੁਕੋ ਕੇ ਰੱਖਣਾ ਪੈਂਦਾ ਹੁੰਦਾ ਹੈਗਾ।
ਚੱਲ ਫਿਰ ਕੋਈ ਨਹੀਂ, ਜਿਹੜਾ ਕੁਛ ਹੋਣਾ ਸੀ ਹੋ ਗਿਆ।
ਚੱਲ ਕੋਈ ਨਹੀਂ, ਲੱਗ ਗਿਆ ਤਾਂ ਲੱਗ ਗਿਆ ਪਤਾ, ਆਪਣਾ ਦੱਸ ਕੀ ਉਹ ਕਰ ਦੇਣਗੇ।
ਹਾਂ,
ਤੇ ਮੈਂ ਜਾਨੀ ਆ, ਮੈਂ ਪੱਟ ਕੇ ਆਉਣੀ ਗੁੱਤਨੀ।
ਕੀ ਲੋੜ ਪਈ ਤੈਨੂੰ ਜਾਣ ਦੀ ਉੱਥੇ ਭੈਣੇ ਐਵੇਂ?
ਕਿਉਂ ਭਾਈ ਇੰਨਾ ਕੁਛ ਕਰਤਾ?
ਐਵੇਂ ਤੈਨੂੰ ਪੁੱਠਾ ਸਿੱਧਾ ਬੋਲੂ।
ਉਹ ਮੇਰੀ ਗੱਲ ਸੁਣ, ਕੀ ਇੰਨਾ ਕੁਛ ਕਰਤਾ ਜਾਂ ਜਾਂ ਕੁਛ ਕਰ ਗਈ ਜਾਂ ਕੁਛ ਕਹਾ ਗਈ ਮੈਥੋਂ? ਤੂੰ ਐਵੇਂ ਜਾਏਂਗੀ ਮਾੜੀ ਨਾਲ ਗੱਲ ਵਧੂ, ਤੈਨੂੰ ਕੁਛ ਬੋਲੇ ਫਿਰ ਮੈਥੋਂ ਬੋਲਿਆ ਜਾਊਗਾ।
ਤੂੰ ਰਹਿਣ ਦੇ, ਉਹਨੂੰ ਬੋਲਣ ਦੀ ਅਕਲ ਹੈ ਨਹੀਂ ਕਿ ਨਾ ਹੀ ਉਹਦੀ ਨੂੰਹ ਨੂੰ ਬੋਲਣ ਦੀ ਅਕਲ ਹੈ। ਐਵੇਂ ਤੈਨੂੰ ਜੇ ਕੋਈ ਪੁੱਠਾ ਸਿੱਧਾ ਬੋਲਤਾ ਫਿਰ ਇਹ ਇਹ ਭੱਜੂ ਉਧਰ ਨੂੰ।
ਨਾ ਤੂੰ ਜਾਈ ਨਾ ਤੂੰ ਜਾਈ, ਤੁਹਾਨੂੰ ਦੋਹਾਂ ਨੂੰ ਲੋੜ ਨਹੀਂ ਜਾਣ ਦੀ। ਮੈਂ ਜਾਊਂਗੀ, ਮੈਂ ਕੋਈ ਲੜਨ ਨਹੀਂ ਜਾਂਦੀ। ਮੈਂ ਊਂ ਪੁੱਛ ਕੇ ਆਉਂਗੀ ਵੀ ਕਿਉਂ ਗਲੀਆਂ 'ਚ ਜਲੂਸ ਕੱਢਦੀ ਆ ਤੂੰ। ਆਹੀ ਗੱਲ ਕਰੂੰ ਮੈਂ, ਕੋਈ ਬਾਹਲੀ ਵੱਧ ਘੱਟ ਕੇ ਗੱਲ ਨਹੀਂ ਕਰਦੀ।
ਚੱਲ ਜਿਵੇਂ ਤੇਰੀ ਮਰਜ਼ੀ ਹੈ ਤੂੰ ਕਰ ਲਈ, ਪਰ ਮੈਂ ਤੈਨੂੰ ਐਂ ਗੱਲ ਕਹਿਣਾ ਵੀ ਬੜਾ ਤੈਨੂੰ ਗੁੱਸੇ ਹੋ ਕੇ ਬੋਲਣ ਦੀ ਲੋੜ ਨਹੀਂ ਹੁੰਦੀ ਨਾ, ਠੀਕ ਹੈ ਨਾ? ਐਵੇਂ ਲੋੜ ਹੀ ਨਹੀਂ, ਜਿਹੜਾ ਕੁਛ ਹੋ ਗਿਆ ਹੋ ਆ ਗਿਆ, ਮਿੱਟੀ ਪਾ।
ਜੇ ਇਹ ਜਿਹਾ ਜੇ ਮੈਨੂੰ ਕੋਈ ਗੁੱਸੇ ਨਾਲ ਗੱਲ ਕਰਨਗਾ ਤਾਂ ਮੈਂ ਇਹੋ ਜਿਹਾ ਜਵਾਬ ਦੇ ਦੂੰਗੀ। ਕੇਰਾ ਮੈਂ ਊਂ ਪੁੱਛੂੰਗੀ ਵੀ ਕਿਉਂ ਭਾਈ ਤੁਸੀਂ ਜਲੂਸ ਕੱਢਦੇ ਹੋ ਗਲੀਆਂ 'ਚ।
ਚੱਲ ਕੋਈ ਨਹੀਂ, ਪੁੱਛਿਆ ਤੂੰ ਜਾਇਆ।
ਹਾਂ, ਤੇਰਾ ਹੱਕ ਤੇਰੇ ਕੋਲੇ ਆ, ਉਹਦਾ ਹੱਕ ਉਹਦੇ ਕੋਲੇ।
ਇਹ ਤਾਂ ਹੁਣ ਮੈਨੂੰ ਪਤਾ ਹੀ ਆ ਵੀ ਐਂ ਕਰਕੇ ਹੁਣ ਭੈਣ ਨੇ ਰਹਿਣਾ ਤਾਂ ਹੈ ਨਹੀਂ ਪੁੱਛੇ ਬਿਨਾਂ, ਕਿਉਂਕਿ ਇਹਨੂੰ ਤਾਂ ਮਾੜੀ ਜਿਹੀ ਗੱਲ ਦਾ ਦਿਖ ਜੇ ਸੀ ਮੇਰੇ ਭਰਾ ਨੂੰ ਐਂ ਕਰਦਾ
ਚੱਲ ਮੇਰੀ ਗੱਲ ਸੁਣ ਬੀਬੀ, ਬਾਲਾ ਨਾ ਉਹਨਾਂ ਨਾਲ ਐਵੇਂ ਬਹਿਸ ਕਰੀ, ਉਹਨਾਂ ਦੀ ਬੋਲਣ ਦੀ ਅਕਲ ਤੈਨੂੰ ਦੱਸਿਆ ਨਾ, ਉਹਨਾਂ ਨੇ ਜੇ ਕੁਝ ਕਹਿਤਾ ਇਹਦੇ ਤੋਂ ਰਿਹਾ ਨਹੀਂ ਜਾਣਾ, ਮੈਨੂੰ ਪਤਾ ਨਾ ਇਹਦਾ।
ਨਹੀਂ, ਤੂੰ ਕਿਉਂ ਸੰਸਾ ਕਰਦੀ ਹੈ? ਸਾਡੇ ਨਾਲ ਤਾਂ ਕਿੱਦਾਂ ਦੀ ਵਾਹ ਪਈ ਹੈ ਉਹਦੀ, ਸਾਨੂੰ ਉਹਦਾ ਪਤਾ ਹੈ। ਅਸੀਂ ਤਾਂ ਫੇਰ ਉਹ ਕਰਕੇ ਵੀ ਹਾਂ, ਸਾਨੂੰ ਸਾਰਾ ਪਤਾ ਹੈ।
ਇਸ ਤਰ੍ਹਾਂ ਉਹਦੇ ਰਗ ਰਗ ਤੋਂ ਵਾਕਫ ਆ।
ਮੈਨੂੰ ਜਾ ਆਉਣ ਦੇ ਬਾਈ, ਕੁਛ ਨਹੀਂ ਹੁੰਦਾ, ਮੈਂ ਜਾ ਆਉਣੀ।
ਚੱਲ ਤੂੰ ਕੋਈ ਗੱਲ ਨਹੀਂ, ਜਾਇਆ, ਬਾਹਲਾ ਨਾ ਬੋਲੀ ਐਵੇਂ ਕਿਸੇ ਗੱਲ ਤੋਂ, ਠੀਕ ਹੈ ਨਾ?
ਹੋਰ ਮੈਨੂੰ ਤਾਂ
ਨਹੀਂ, ਤੂੰ ਸੰਸਾ ਨਾ ਕਰ, ਮੈਂ ਜਾਨੀ ਆ, ਮੈਂ ਲੈ ਕੇ ਆਉਣੀ ਆ ਬਿੜਕ ਤਿੜਕ ਕੀ ਕਹਿੰਦੀ ਹੈ।
ਲੈ ਦੱਸ, ਇਹਨੂੰ ਗੱਲ ਕੀ ਦੱਸਤੀ, ਹੁਣ ਇਹ ਤਾਂ ਮੰਗਰੀ ਪੈ ਗਈ ਵੀ ਉੱਧਰ ਜਾਣਾ।
ਚੱਲ ਕੋਈ ਨਹੀਂ ਫਿਰ। ਤੇ ਗੱਲ ਤੂੰ ਤੂੰ ਦੱਸੀ ਗੱਲ, ਮੈਂ ਦੱਸੀ ਹੈ? ਕਿਉਂ ਦੱਸੀ ਤੂੰ ਨਾ ਦੱਸਦੀ ਗੱਲ? ਹੁਣ ਤੂੰ ਮੇਰੇ ਕੋਲੇ ਆ ਕੇ ਐਂ ਕਹਿਣ ਲੱਗੀ ਵੀ ਮੈਂ ਮੈਂ ਇੱਥੋਂ ਗੱਲ ਦੱਸੀ ਹੈ।
ਮੈਂ ਮੈਂ ਤਾਂ ਐਂ ਦੱਸਦੀ ਵੀ ਲੈ ਦੇਖ ਲੈ ਸਾ- ਕੀ ਜਲੂਸ ਕੱਢਿਆ ਉਹਨੇ। ਮੈਂ ਤਾਂ ਊਂ ਗੱਲ ਕਹੀ ਸੀ ਸੁਭਾਅ ਕੇ, ਮੈਨੂੰ ਕੀ ਪਤਾ ਸੀਗਾ ਵੀ ਹੁਣ ਇੰਨੀ ਉਹ।
ਉਹ ਚੱਲ ਕੋਈ ਨਹੀਂ, ਇਹ ਤਾਂ ਉਹੀ ਨਹੀਂ ਮੇਰੇ ਖਿਲਾਫ ਗੱਲ ਸੁਣ ਕੇ ਰਾਜੀ। ਉੱਤੋਂ ਤੂੰ ਆਹ ਗੱਲ ਕਹਿਤੀ, ਤੂੰ ਉੱਤੋਂ ਦੱਸਤਾ ਵੀ ਜਿਹੜਾ ਬੱਠਲ ਮਾਰਿਆ ਹੈ।
ਕਿਹਾ ਤਾਂ ਹੀ ਗਿਆ।
ਚੱਲ ਕੋਈ ਨਹੀਂ, ਮੈਂ ਵੀ ਤਾਂ ਹੀ ਕਹਤਾ ਜਾ ਆਉਣ ਦੇ, ਅਸਲ ਤਾਂ ਲੋੜ ਤਾਂ ਇਸੇ ਤੋਂ ਹੀ ਆਉਂਦੀ ਆ ਉਹ। ਹਾਂ।
ਚੱਲ ਕਰ ਦਿਆਂ ਸਿੱਧੀ ਫਿਰ।
ਆਹੋ।
ਆਉਣ ਵਾਲੀ ਨਹੀਂ ਸਿੱਧੀ ਉਹ ਗੱਲ ਕਰ।
ਧਰਤੀ ਸੀ ਦਾਲ ਕਿ ਨਹੀਂ ਧਰੀ?
ਨਾ ਧਰੇ ਮੈਂ ਦਾਲ।
ਕੀ ਕਾਹਦੀ ਧਰੀ? ਦਾਲ ਹੀ ਧਰੀ ਹੈਗੀ।
ਹੋਰ ਕੀ ਸੀਗਾ, ਮੈਂ ਕਿਹਾ ਚੱਲ ਬੀਬੀ ਕਹਿੰਦੀ ਅੱਜ ਮੂੰਗੀ ਦੀ ਦਾਲ ਧਰ ਲੈ।
ਬੀਬੀ ਕਹਿੰਦੀ ਮੂੰਗੀ ਦਾਲ, ਕੱਲ ਵੀ ਪਰਸੋਂ ਵੀ ਤੁਸੀਂ ਮੂੰਗੀ ਦਾਲ ਖਵਾਈ ਸੀ, ਕੱਲ ਅਸੀਂ ਸਬਜ਼ੀ ਆਲੂਆਂ ਦੀ ਉਹ ਵੀ ਹੈਂ, ਰੋਜ਼ ਰੋਜ਼ ਉਹੀ ਗੱਲ ਹੁਣ।
ਚੱਲ ਕੋਈ ਨਹੀਂ, ਅੱਜ ਤੂੰ ਫਿਰ ਗਿਆ ਨਹੀਂ ਉਧਰ ਸਬਜ਼ੀ ਸੁਬਜ਼ੀ ਲੈਣ, ਮੈਂ ਤਾਂ ਤਾਂ ਹੀ ਅਹ, ਮੂੰਗੀ ਧਰਤੀ।
ਚੱਲ ਚੱਲ ਕੋਈ ਨਹੀਂ, ਤੂੰ ਐਂ ਕਰ ਸਬਜ਼ੀ ਸੁਬਜ਼ੀ ਅਹ ਦਾਲ ਦੂਲ ਬਣਾ ਤੇ ਮੈਂ ਗੰਢੇ ਪੱਟ ਲਿਆਉਣਾ ਚਾਰ ਕੁ, ਭੁੱਕਾਂ ਦੇ ਉੱਗੇ ਪਏ ਆ, ਇਹ ਤਾਂ ਮਰੇ ਜੇ ਪਏ ਆ ਜਮੀ ਗੰਢੇ, ਪਤਾ ਨੀ ਕੀ ਹੋ ਗਿਆ।
ਹਮ। ਹੋਰ ਇਹਨਾਂ ਨੂੰ ਦੇਖਣ ਵਾਲਾ ਕੋਈ ਪਾਣੀ ਧਾਣੀ ਦੀ ਕਾਹਦੀ ਲੋੜ ਹੈ ਇਹਨਾਂ ਨੂੰ।
ਪਾਣੀ ਲਾ, ਪਾਣੀ ਬਥੇਰਾ ਲਾਉਣੇ ਆ, ਇੱਥੇ ਨਹੀਂ ਚੀਜ਼ ਹੁੰਦੀ ਨਹੀਂ ਇਸ ਥਾਂ 'ਚ, ਲਾਏ ਤਾਂ ਬਹੁਤ ਸੀਗੇ ਨਾਲ।
ਉਹ ਦੇਖ ਲਈ ਨਾਲੇ ਬੈਂਗਣੀ ਦੇ ਬੂਝੇ ਜੇ ਦੇਖ ਲੈ ਕਈ ਉਹ।
ਬੈ ਉਹ ਮੱਚ ਗਈ ਬੈਂਗਣੀ, ਬੈਂਗਣੀ ਤਾਂ ਮੱਚ ਗਈ ਜਮੀ, ਹੋਏ ਨਹੀਂ।
ਚਲੋ।
ਮਿਰਚਾਂ ਲੰਗਾਈ, ਮਿਰਚਾਂ ਵੀ ਉੱਠਦਾ ਹੀ ਨਹੀਂ ਕੋਈ ਕੁਛ, ਪਤਾ ਨਹੀਂ ਕੀ ਹੋਇਆ ਇੱਥੇ, ਕਿਹੋ ਜਿਹੀ ਮਿੱਟੀ ਹੈਗੀ ਹੈ। ਕਿੰਨੀ ਮਿੱਟੀ ਬਾਹਰੋਂ ਲਿਆ ਕੇ ਪਾਤੀ, ਕਿੰਨੀ ਰੇਸ ਰੇਹ ਪਾ ਦਿੰਦਾ ਮੈਂ ਤਾਂ ਫਿਰ ਵੀ ਨਹੀਂ ਕੁਛ ਹੁੰਦਾ।
ਮਾੜਾ ਜਿਹਾ ਉਹ ਨਹੀਂ, ਧਿਆਨ ਹੀ ਨਹੀਂ ਦਿੰਦੇ ਤੁਸੀਂ।
ਧਿਆਨ ਨੂੰ ਹੁਣ ਦੱਸ ਵਿੱਚ ਕੀ ਕਰ ਲਗੇ।
ਹਾਂ।
ਚੱਲ ਕੋਈ ਨਹੀਂ, ਕਰ ਲਾ ਕੰਮ, ਮੈਂ ਲਿਆਉਣਾ ਜੇ ਕੁਛ ਹੋਇਆ ਤਾਂ ਗੰਢੇ ਲਿਆਉਣਾ ਚੱਲ ਪੱਟ।
ਚਲ ਜਾਨੀ ਆ ਮੈਂ ਵੀ ਉਧਰ ਮੂੰਗੀ ਧਰ ਕੇ ਆਈ ਆ। ਚੱਲ ਪੱਟ ਲਈ ਫਿਰ, ਨਾਲੇ ਤੜਕਾ ਤੁੜਕਾ ਲਾ ਦੂੰਗੀ ਮੈਂ, ਬਾਅਦ ਚ ਤੜਕਾ ਲਾਉਂਗੀ। ਮੈਂ ਕਿਹਾ ਚੱਲ ਹੋਰ।
ਮੂੰਗੀ ਨੂੰ ਉਹ ਮੂੰਹ ਆਹ ਤਾਂ ਮੈਂ ਭੁੱਖਾ ਤਾਂ ਵੱਟ ਕੇ ਲਿਆਉਂਗਾ, ਤੜਕੇ ਚਟਨੀ ਕੁੱਟਾਂਗੇ।
ਅੱਛਾ।
ਹਾਂ, ਤੜਕੇ ਤਾਂ ਦੂਜੇ ਗੰਢੇ ਨਾਲ ਲਾਈ, ਹਰਿਆਣਾ ਕਦ ਲਾਉਣਾ।
ਜਾਵਾਂ ਫਿਰ ਮੈਂ?
ਜਾ ਲੱਗ ਚੱਲ ਮੈਂ ਤਾਂ ਚੱਲ ਉੱਠੇਂਗੀ ਤਾਂ ਮੈਂ ਫੇਰ ਹੀ ਜੁੱਤੀ ਪਾਉਂਗਾ।
ਚੱਲ ਆ ਜਾ ਤੂੰ ਵੀ, ਇੱਥੇ ਕੀ ਕਰਦਾ ਹੈਗਾ? ਨਾਲੇ ਕੱਖ ਕੰਡੇ ਦਾ ਦੇਖ ਲੈ, ਇੱਥੇ ਬੈਠਾ ਰਹਿਣਾ ਸਾਰੀ ਦਿਹਾੜੀ।
ਕੋਈ ਗੱਲ ਨਹੀਂ, ਪੱਠੇ ਤਾਂ ਪਾਇਆ ਸੀ, ਹੁਣ ਮੈਂ ਦੱਸ ਰੱਖਣ ਦਾ ਕੰਮ।
ਪਾਣੀ ਧਾਣੀ ਨਹੀਂ ਪਿਆਉਣਾ ਉਹਨਾਂ ਨੂੰ।
ਉਹ ਕੋਈ ਨਹੀਂ, ਕੋਈ ਨੀ, ਕੁਛ ਨਹੀਂ, ਪਾਣੀ ਪੀਤਾ ਹੀ।
ਲੈ ਆ ਬੈਠੀ ਨਾ, ਆ ਗੱਲਾਂ ਚੰਗੀਆਂ ਜਿਹੜਾ ਗਲੀਆਂ 'ਚ ਜਲੂਸ ਕੱਢਦੇ ਤੁਰੇ ਫਿਰਦੇ ਹੋਗੇ? ਸ਼ਰਮ ਕਰਿਆ ਕਰੋ ਮਾੜੀ ਮੋਟੀ।
ਦਿਸ ਗਿਆ ਅੱਜ ਤੈਨੂੰ ਘਰ?
ਤੇ ਘਰ ਦਿਸਣ ਨੂੰ ਮੈਂ ਭੁੱਲੀ ਕਿੱਦੇ ਆ?
ਲੈ ਸ਼ਾਬਾਸ਼ ਏ ਤੇਰੇ, ਭੁੱਲੀ ਬੈਠੀ ਆ ਤੂੰ ਤਾਂ। ਅੱਜ ਤੈਨੂੰ ਉਹ ਭਰਾ ਚੰਗਾ ਲੱਗਣ ਲੱਗ ਗਿਆ। ਗਲੀਆਂ 'ਚ ਜਿਹੋ ਜਿਹਾ ਕੁਝ ਕਹਿਣਗੇ ਨਾ, ਉਹੋ ਜਿਹਾ ਕੁਝ ਕਹਾਉਣਗੇ।
ਆ ਤੇਰੀਆਂ ਕਰਤੂਤਾਂ ਤੇ ਤੇਰੀ ਜ਼ਬਾਨ ਨੇ ਘਰ ਭੁਲਾਇਆ, ਘਰ ਨਹੀਂ ਭੁੱਲਿਆ। ਇਹ ਤਾਂ ਵੱਡੇ ਭਾਈ ਦਾ ਘਰ ਹੈ, ਇਹ ਤਾਂ ਪਹਿਲਾਂ ਜ਼ਿਆਦਾ, ਛੋਟੇ ਦਾ ਤਾਂ ਮਗਰੋਂ ਘਰ ਜ਼ਿਆਦਾ ਹੈ।
ਨਾ ਤੇਰੇ ਨਾਲ ਕੀ ਕਰਤੂਤ ਕਰ ਲਈ? ਐਂ ਤਾਂ ਦੱਸ ਵੀ ਤੈਨੂੰ ਕੋਈ ਬੁਰਾ ਭਲਾ ਬੋਲੀ ਆ ਜਾਂ ਤੇਰੇ ਨਾਲ ਕੋਈ ਫਰਕ ਰੱਖਿਆ?
ਕਾਹਨੂੰ ਨਹੀਂ ਮੈਨੂੰ ਬੁਰਾ ਭਲਾ ਬੋਲਦੀ, ਬਥੇਰਾ ਬੋਲਦੀ ਐ। ਜਦੋਂ ਬੋਲਦੀ ਐ ਤਾਂ ਸਾਰਿਆਂ ਨੂੰ ਬੋਲਦੀ ਐ, ਕਿਹਨੂੰ ਛੱਡਦੀ ਐ?
ਭਈ ਬੋਲਾਂਗੇ ਜਦੋਂ ਬੁਲਾਉਂਗੇ। ਕਈ ਦਿਨ ਹੋ ਗਏ ਤੈਨੂੰ ਉਧਰ ਬੈਠੀ ਨੂੰ।
ਭੂਆ ਆਈ ਬੈਠੀ ਆ। ਹੈ, ਸਤਿ ਸ਼੍ਰੀ ਅਕਾਲ ਭੂਆ।
ਹਾਂ
ਸਤਿ ਸ੍ਰੀ ਅਕਾਲ ਭਾਈ।
ਲੈ ਵਧੀਆ ਹੋਇਆ, ਇੰਨਾ ਟਾਈਮ ਬਾਅਦ ਸਾਡਾ ਘਰ ਦੇਸੀ ਗਿਆ ਹੈ ਭੂਆ ਤੈਨੂੰ।
ਹਾਂ,
ਤੁਸੀਂ ਕਿਹੜਾ ਵੀਰ ਮੈਨੂੰ ਲੈਣ ਗਏ ਸੀ? ਘਰ ਦਿਸ ਗਿਆ, ਤੁਸੀਂ ਜਾਂਦੇ ਫੇਰ ਮੈਂ ਆਉਂਦੀ।
ਲੈ ਹੁਣ ਭੂਆ ਮੇਰੀ ਗੱਲ ਸੁਣ, ਤੈਨੂੰ ਘਰ ਦੀ ਨਾ ਨਾ ਅੱਗੇ ਵੀ ਤਾਂ ਆਪ ਹੀ ਝੋਲਾ ਚੱਕ ਕੇ ਆਉਂਦੀ ਸੀਗੀ।
ਨਹੀਂ ਉਹ ਭਰਾ ਇਹਨੂੰ ਲੈਣ ਗਿਆ ਸੀ ਨਾ, ਤਾਂ ਕਰਕੇ ਉਹ ਲੈਣ ਗਿਆ ਸੀ ਜਾ ਕੇ ਉੱਥੇ।
ਹਾਂ,
ਉਹ ਤਾਂ ਲੈਣ ਵੀ ਗਿਆ ਸੀ ਭਾਈ, ਅਗਲੇ ਨੇ ਫੋਨ ਵੀ ਕਰਿਆ ਸੀ ਵੀ ਆ ਜਾ ਭਾਈ, ਅਸੀਂ ਵਿਆਹ ਕਰਦੇ ਆ ਮੁੰਡੇ ਦਾ।
ਹੂੰ
ਫੋਨ ਤਾਂ ਅਸੀਂ ਵੀ ਕਰਦੇ ਆਂ ਭੂਆ।
ਨਹੀਂ, ਉਹਦਾ ਮੁੰਡਾ ਹੈ।
ਤਾਂ ਤੈਨੂੰ ਲੈਣ ਗਿਆ ਸੀ। ਕਿਸੇ ਦਾ ਮੁੰਡਾ ਕਿਸੇ ਦਾ ਲੈਣਾ, ਕਿਸੇ ਦਾ ਵਿਆਹ ਮਕਲਾਵੇ।
ਤੇਰੇ ਭਾਦੀ ਕਿਸੇ ਦਾ ਹੈ, ਪਹਿਲਾਂ ਸਾਡੀਆਂ ਮਾਵਾਂ ਦੀ ਸੀਗੀ ਲਿਹਾਜ਼, ਅਸੀਂ ਤਾਂ ਉਹੀ ਪਕਾਉਣੇ ਆਉਣੇ ਆ। ਤੂੰ ਤਾਂ ਕਿਸੇ ਨਾਲ ਨਾ ਸਰੀਕੇ 'ਚ ਵਰਤੀ ਐ, ਨਾ ਸਾਨੂੰ ਵਰਤਣ ਦੇਵੇਂ।
ਹੂੰ
ਭੂਆ ਤੂੰ ਤਾਂ ਬਹੁਤ ਵਰਤੀ ਜਾਂਦੀ ਆਪਦੀ ਵੱਡੀ ਭਰਜਾਈ ਨਾਲ ਜਾਂ ਸਾਡੇ ਨਾਲ, ਅਸੀਂ ਤਾਂ ਨੀ ਕੁਛ ਤੇਰਾ ਮਾੜਾ ਕੀਤਾ।
ਹਾਂ,
ਜਾਂ ਤੂੰ ਐਂ ਦੱਸ ਦੇ, ਮੈਂ ਕਦੇ ਤੈਨੂੰ ਆਈ ਨੂੰ ਬੁਲਾਇਆ ਨਹੀਂ ਹੈ, ਜਦੋਂ ਚਾਹ ਪਾਣੀ ਨਹੀਂ ਪਿਆ ਫਿਰ ਮੇਰੇ ਨਾਲ ਕਾਹਦਾ ਰੋਸਾ ਤੇਰਾ?
ਹੁਣ ਉਹਨੇ ਉਂਗਲਾਂ ਲਾਤੀਆਂ ਜਾ ਕੇ ਤੇ ਆ ਗਈ ਬਸ।
ਹਾਂ
ਨੀ ਵੀਰ, ਮੈਨੂੰ ਤਾਂ ਕਹਿਤਾ ਕਿ ਤੂੰ ਸਾਡੇ ਨਾਲ ਵਰਤ ਨਹੀਂ, ਤੁਸੀਂ ਤਾਂ ਮੇਰਾ ਰੋਜ਼ ਹੀ ਬੇੜਾ ਨੀਵਾਂ ਕਰਦੇ ਹੋ। ਕਿੱਦੇ ਗਈਓ?
ਕਿਉਂ ਜਾਗੇ, ਕਿਉਂ ਜਾਗੇ? ਤੂੰ ਬੜਾਉਣੀ ਆ, ਮਹੀਨਾ ਹੋ ਗਿਆ ਉਧਰ ਬੈਠੀ ਆ।
ਹੁਣ ਤਾਂ ਮਹੀਨਾ ਹੋ ਗਿਆ ਤੇ ਪਹਿਲਾਂ ਮੈਂ ਆ ਕੇ ਗਈ ਹਾਂ, ਤੁਸੀਂ ਪਹਿਲਾਂ ਮੇਰੀ ਕਿੰਨੀ ਕੁ ਕਦਰ ਕਰਤੀ।
ਫਿਰ ਇਹ ਕਿੰਨਾ ਕੁ ਜਾਂਦਾ ਸੀ? ਇਹ ਜਾਂਦਾ ਸੀਗਾ ਜਾਣ ਕੇ।
ਇਹ ਤਾਂ ਜਾਂਦਾ
ਭੂਆ ਜਿੱਧਰ ਮਿਲਦਾ ਉਧਰ ਤੂੰ ਜਾਂਦੀ ਆ, ਸਿੱਧੀ ਸਾਫ਼ ਗੱਲ ਆ।
ਮਿਲਣ ਨੂੰ, ਮੇਰੇ ਘਰ ਤਾਂ ਸਭ ਕੁਛ ਹੈ ਮਾਲਕ ਦਾ ਦਿੱਤਾ। ਦੱਸ ਮੈਂ ਤੁਹਾਡੇ
ਨਹੀਂ,
ਸਭ ਕੁਛ ਹੈ ਜੇ ਸਭ
ਤੇ ਕਾਹਦੀ ਝਾਕ ਰੱਖਦੀ ਆ?
ਉਹਨੂੰ ਆਏ ਤਾਂ ਆਏ ਤਾਂ ਪੁੱਛ ਲਾ ਉਹਨੂੰ ਵੀ ਹੁਣ ਬੋਲਿਆ ਕੀ ਸੀ ਉਹ ਗਲੀ 'ਚ ਜਾਂਦਾ।
ਕੁਛ।
ਤੇ ਫਿਰ ਤੂੰ ਕਿਉਂ ਪੰਗਾ ਲਿਆ, ਤੂੰ ਕਿਉਂ ਬੱਠਲ ਮਾਰਿਆ? ਉਹਦੀ ਚੀਜ਼ ਉਹਦੇ ਕੋਲੇ, ਤੇਰੀ ਚੀਜ਼ ਤੇਰੇ ਕੋਲੇ, ਰੌਲਾ ਹੀ ਨਹੀਂ ਤੁਹਾਡਾ। ਤੂੰ ਕਿਉਂ ਖਾਮ ਖਾ ਐਵੇਂ ਉਹਦੇ ਸਿਰ ਤੇ ਹੋ ਕੁੱਦੀ ਐ?
ਮੈਂ ਤਾਂ ਚੁੱਪ ਕਰਕੇ ਕੂੜਾ ਸਿੱਟਣ ਜਾਂਦੀ ਸੀ, ਮੈਨੂੰ ਦੇਖ ਕੇ ਜਮਾਂ ਬਾਹਰ 'ਚ ਖੜ ਕੇ ਉਹ ਭੌਂਕਿਆ, ਕੀ ਭੌਂਕਿਆ ਸੀ? ਲੈ
ਕੀ ਬੋਲਿਆ ਸੀ ਤੂੰ ਦੱਸ ਦੇ, ਜੇ ਉਹਨੇ ਨੀ ਦੱਸਿਆ ਨਾ।
ਉਹਨੂੰ ਉਹਨੇ ਦੱਸਿਆ ਨਹੀਂ ਤੈਨੂੰ?
ਅਗਲਾ ਆਪ ਦਾ ਕਸੂਰ ਕੌਣ ਦੱਸਦਾ ਹੁੰਦਾ?
ਹਾਂ ਹਾਂ,
ਤੂੰ ਦੱਸ ਵੀ ਮੈਨੂੰ ਆਹ ਕੁਛ ਬੋਲਿਆ, ਮੈਂ ਉਹਨੂੰ ਵੀ ਪੁੱਛ ਲੂੰ ਜਾ ਕੇ।
ਨਹੀਂ ਤੈਨੂੰ ਉਹਨੇ ਤੋਰਤਾ ਇੱਥੇ ਆ ਗਈ ਮੈਨੂੰ ਲਾਂਭਾ ਦੇਣਾ। ਕਿਸੇ ਗੱਲ ਤੇ ਤਾਂ ਉਹਨੇ ਦੱਸਿਆ ਹੋਊ ਵੀ ਮੈਂ ਆਹ ਬੋਲਿਆ ਤੇ ਉਹ ਬੋਲ ਪਈ। ਤੈਨੂੰ ਦੱਸਦਾ, ਤੈਨੂੰ ਉਹਨੇ ਦੱਸਿਆ ਨਹੀਂ, ਮੇਰੇ ਮੂੰਹੋਂ ਸੁਣਨਾ ਚਾਹੁੰਦੀ ਐ। ਬੋਲਦਾ ਪਤਾ ਕੀ, ਤੂੰ ਉਹ ਗਾਣਾ ਸੁਣਿਆ ਜੀਤੋ, ਖੁਸ਼ਖਬਰੀ ਖੁਸ਼ਖਬਰੀ ਮੈਂ ਡੈਡੀ ਬਣ ਗਿਆ ਕਾਕੇ ਦਾ। ਲੈ ਬਾਰਾਂ ਸਾਲਾਂ ਦਾ ਬਾਲਕਾ ਸੀ ਨਾ, ਮੈਨੂੰ ਦੇਖ ਕੇ ਗਾਣੇ ਗਾਉਂਦਾ ਸੀ। ਵੱਡਾ ਆਇਆ ਲਤਾ ਮੰਗੇਸ਼ਕਰ।
ਨਹੀਂ ਫਿਰ ਗਾਣੇ ਗਾਉਣ ਵਾਲੀ ਇਹ ਚ ਕਿਹੜੀ ਗੱਲ ਹੈ? ਚੱਲ ਫੇਰ ਕੀ ਹੈ, ਲੋਕਾਂ ਦੇ ਪੰਜਾਹ ਪੰਜਾਹ ਸਾਲਾਂ ਦੇ ਬੈਠਿਆਂ ਦੇ ਹੋ ਜਾਂਦੇ ਆ ਬੱਚੇ ਤਾਂ। ਪਰਮਾਤਮਾ ਨੇ ਚੱਲ ਤੁਹਾਡਾ ਸਰੀਕੇ ਚ ਇੱਕ ਘਰ ਹੋਰ ਵਧਾਇਆ, ਹੋਰ ਕੀ ਭਾਲਦੀ ਐ ਤੂੰ?
ਭੂਆ ਤੂੰ ਵੀ ਸਾਨੂੰ ਮਿਹਣੇ ਦੇਣ ਜਾਣਦੀ ਆ, ਬਸ ਸਾਡੇ ਕੋਲ ਗੱਲਾਂ ਸੁਣਾਉਣਾ ਹੀ ਉਹਨਾਂ ਨੇ ਕੰਨ ਭਰ ਕੇ ਤੋਰ ਤੇ ਤੂੰ ਇੱਧਰ ਸਾਨੂੰ ਗੱਲਾਂ ਸੁਣਾਉਣ ਆ ਗਈ। ਹੁਣ ਵੀ ਸਾਨੂੰ ਮਿਲਣ ਥੋੜਾ ਆਈ ਆ, ਇਹ ਤਾਂ ਆਪਾਂ ਨੂੰ ਲੜਨ ਆਈ ਆ।
ਲੜਨੀ ਆਈ ਏ ਤਾਂ ਨਾ।
ਹਾਂ
ਲੋਕਾਂ ਦੇ ਜੇ ਪੰਜਾਹ ਪੰਜਾਹ ਸਾਲਾਂ ਦੇ ਹੁੰਦੇ ਆ, ਫਿਰ ਉਹ ਲੌਸਮੈਂਟ ਕਰਾਉਂਦੇ ਆ ਗੁਰਦੁਆਰਿਆਂ 'ਚ ਵੀ ਸਾਡੇ ਜਵਾਕ ਹੋਣ ਵਾਲਾ, ਇਹਦੇ ਵਾਂਗੂ ਚੌਰੇ ਵਾਂਗੂ।
ਉਹ ਤਾਂ ਫੇਰ ਕੀ ਤੁਹਾਨੂੰ ਪਤਾ ਨਾ ਲੱਗਦਾ, ਇਹ ਤਾਂ ਖੁਸ਼ਖਬਰੀ ਹੈਗੀ ਹੈ, ਜਦੋਂ ਭਾਈ ਅਗਲਾ ਮਨਾਉਂਦਾ ਆਪਦਾ ਚਾਅ ਮਨਾਉਂਦਾ।
ਆਹੋ, ਖੁਸ਼ਖਬਰੀ ਤੈਨੂੰ ਤਾਂ ਬਾਹਲੀ ਐ, ਉਹ ਤੋਂ ਵੀ ਜ਼ਿਆਦਾ ਤੈਨੂੰ ਖੁਸ਼ਖਬਰੀ ਐ।
ਮੈਨੂੰ ਤਾਂ ਹੈਗੀ ਐ, ਮੈਨੂੰ ਤਾਂ ਤੇਰੇ ਪੁੱਤ ਜੰਮੇ ਦੀ ਵੀ ਓਨੀ ਸੀ ਤੇ ਉਹਦੇ ਦੀ ਵੀ ਓਨੀ ਐ।
ਹਾਂ,
ਮੇਰੇ ਤਾਂ ਭਰਾ ਦਾ ਘਰ ਵੱਧਦਾ ਅੱਗੇ।
ਮੇਰੇ ਪੁੱਤ ਦਾ ਤਾਂ ਹੈ ਹੀ ਨਹੀਂ ਤੈਨੂੰ, ਮੇਰੀ ਧੀ ਘਰੇ ਬੈਠੀ ਉਹਦਾ ਨਹੀਂ ਹੈ, ਮੇਰੇ ਪੁੱਤ ਨੂੰ ਨਹੀਂ ਕਦੇ ਮਿਲਣ ਆਈ, ਉਹਨਾਂ ਦਾ ਭਤੀਜਾ ਭਤੀਜੀ ਸਮਝਦੀ ਨਹੀਂ ਤੂੰ।
ਤੂੰ ਇੱਕ ਮਿੰਟ ਭੂਆ, ਤੂੰ ਪੁੱਛਿਆ ਕਦੇ ਹਰਪ੍ਰੀਤ ਦਾ ਵੀ ਕੀ ਬਣਦਾ ਭਾਈ, ਕਿਉਂ ਕੁੜੀ ਘਰੇ ਬਿਠਾਈ, ਕੀ ਕੀ ਗੱਲ ਆ, ਕੀ ਨਹੀਂ? ਤੈਨੂੰ ਸਾਡਾ ਤਾਂ ਤੈਨੂੰ ਜਮੀ ਨਹੀਂ ਹੈਗਾ ਹੈ, ਉਧਰ ਹੀ ਬੈਠੀ ਰਹਿਣੀ। ਕਦੇ ਤਾਂ ਸਾਡੇ ਕੋਲ ਗੇੜਾ ਮਾਰ ਚੱਲ, ਜੇ ਤੈਨੂੰ ਕੋਈ ਗੁੱਸਾ ਵੀ ਆ ਤੂੰ ਸਾਡੇ ਕੋਲ ਆ ਕੇ ਕੱਢ ਵੀ ਸਕਦੀ ਆ ਭਾਈ, ਤੂੰ ਸਾਨੂੰ ਬੁਲਾਉਂਦੇ ਨਹੀਂ ਕਰਦੇ, ਤੂੰ ਆ ਸਾਡੇ ਕੋਲ ਆਉਂਦੀ ਕਿਉਂ ਨਹੀਂ?
ਵੀਰੇ ਆਈ ਸੀ ਜਦੋਂ ਹਰਪ੍ਰੀਤ ਨੂੰ ਤੋਰਨ ਵਾਸਤੇ ਆਖਿਆ ਸੀ ਤੁਹਾਨੂੰ, ਤੇ ਐ ਮੇਰਾ ਕਿੰਨਾ ਗਲ ਪਈ ਤੇ ਕੀ ਕੁਸੇ ਨੇ ਮੈਨੂੰ ਬੋਲਿਆ।
ਹੂੰ,
ਜੇ ਮੈਂ ਤੁਹਾਡੇ ਫਾਇਦੇ ਦੀ ਕਰਦੀ ਹਾਂ ਤੁਹਾਡਾ ਤਾਂ ਵੀ ਨੁਕਸਾਨ ਹੈ, ਜੇ ਮੈਂ ਤੁਹਾਡੇ ਨੁਕਸਾਨ ਦੀ ਕਰਨੀ ਹੈ ਫੇਰ ਤਾਂ ਹੋਣਾ ਹੀ ਹੋਣਾਗਾ।
ਭੂਆ ਸਾਡੇ ਫਾਇਦੇ ਤਾਂ ਕੋਈ ਵੀ ਨਹੀਂ ਕਰਦਾ, ਸਾਡੇ ਤਾਂ ਸਾਰੇ ਹੀ ਲੱਗਦੇ ਆ, ਇੱਕ ਵਾਡੇ ਛੱਡ ਸਾਰੇ।
ਵੀਰੇ ਤੁਹਾਡੇ ਨਾ ਨੌ ਸੱਸ ਦੀ ਜ਼ਬਾਨ ਕਰਕੇ ਆ ਸਾਰਾ ਘਰ ਖਰਾਬ ਹੋ ਗਿਆ।
ਭੂਆ ਜੀ ਮੈਨੂੰ ਨਾ
ਤੁਸੀਂ ਜ਼ਬਾਨ ਹਾਂ
ਅਸੀਂ ਤਾਂ ਮਾੜੀਆਂ ਐ।
ਕਹੋ, ਮੈਨੂੰ ਨਾ ਕਹੋ, ਅੱਜ ਤੱਕ ਮੈਂ ਤਾਂ ਮਾੜਾ ਬੋਲੀ ਨਹੀਂ, ਠੀਕ ਹੈ, ਮੈਨੂੰ ਨਾ ਕਹੋ।
ਹਾਂ,
ਇਹਨੇ ਵਿਗਾੜੀ ਆ ਸਾਰੇ ਨਾਲ, ਇਹਨੇ ਵਿਗਾੜੀ ਆ ਤਾਂ ਲੋਕ ਮੈਨੂੰ ਵੀ ਨਾਲ ਕਹਿੰਦੇ ਹੀ ਕਹਿੰਦੇ ਆ।
ਫੁੱਲ ਕਿਰਦੇ ਆ ਵੀਰ ਤੇਰੇ ਤਾਂ ਆਪ ਮੂੰਹ 'ਚ ਬੋਲਦੀ ਦੇ, ਕਾਹਨੂੰ ਤੂੰ ਕਿਸੇ ਨੂੰ ਕੌੜਾ ਬੋਲਦੀ ਐ? ਜੇ ਤੂੰ ਪਿੱਟਣੇ ਪਾਏ ਆ ਤਾਂ ਆਹ ਪਏ ਆ, ਜਦੋਂ ਤੂੰ ਹਟਦੀ ਨਹੀਂ ਇਹਨੂੰ ਆਖਣੋਂ ਵੀ ਤੂੰ ਐ ਕਰਿਆ ਤੂੰ ਐ ਕਰਿਆ, ਇਹ ਉਦੋਂ ਜ਼ਿਆਦੇ ਆ ਉੱਤੋਂ ਦੀ।
ਨਾ ਉਹ ਤਾਂ ਵਿਆਹ 'ਚ ਤਾਂ ਤੂੰ ਵੀ ਮੂਹਰੇ ਸੀ, ਚੌਦਾਂ ਕਿੱਲਿਆਂ ਤਾਂ ਗੱਲ ਹੋਈ ਸੀ, ਵਿੱਚ ਹੀ ਸੀਗੀ ਤੂੰ, ਉਦੋਂ ਤਾਂ ਹਾਮੀ ਭਰੀ, ਫਿਰ ਉਹ ਤਾਂ ਮੂਹਰੇ ਹੋ ਕੇ ਕਹਿੰਦਾ ਹਾਂ ਹਾਂ ਹਾਂ।
ਨਹੀਂ ਚੌਦਾਂ ਕਿੱਲੇ ਰੱਖ ਲੈਂਦੀਆਂ, ਰੱਖਣੇ ਨਹੀਂ ਆਏ ਸੋਨੂੰ,
ਹਾਂ ਹਾਂ, ਮੈਂ ਤਾਂ ਰੱਖਾਂ ਇਹਨੇ ਰੱਖਣੇ ਸੀਗੇ।
ਬਹਿ ਜਾ ਪੁੱਤ। ਹੂੰ,
ਤੁਸੀਂ ਰੱਖਣੇ ਸੀ। ਇਹਨੇ ਉਹ ਕਰਦਾ ਸੀ, ਤੂੰ ਚਾਚਾ ਜੀ ਚਾਚਾ ਜੀ ਕਹਿ ਕੇ ਸੱਤ ਕਿੱਲੇ ਨਾ ਕਰਾਉਂਦੀ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ, ਤੂੰ ਨਾ ਕਰਾਉਂਦੀ।
ਭੂਆ ਨੂੰ ਤੁਸੀਂ ਕਾਹਨੂੰ ਦਿਸਦੇ ਹੋ?
ਹਾਂ, ਹੁਣ ਕਿਹੜਾ ਦੱਸ ਕੀ ਫਿਰ?
ਹਾਂ
ਦਿੱਸੀ ਤੇ ਕਿਉਂ ਦਿੱਸੀ ਕਹਿੰਦੀ ਮੋਢੇ ਤੇ ਹੱਥ ਧਰਤਾ, ਜਿਹੇ ਜਿਹਾ ਉਹਨੇ ਮੈਨੂੰ
ਹਾਂ, ਲ- ਲੜਨ ਤੇ ਹੋਈ ਪਈ ਹੈ ਤੇਰਾ। ਹਾਂ,
ਹੂੰ,
ਬੁਲਾ ਲਿਆ ਹੋ ਜਿਹਾ ਮੋਢੇ ਤੇ ਹੱਥ ਧਰਤਾ, ਪੈਰਾਂ 'ਚ ਡਿੱਪੇ।
ਹੋਰ ਕੀ ਪੈਰਾਂ 'ਚ ਡਿੱਗ ਪਿਓ ਤੇਰੇ, ਕਿਹੋ ਜਿਹਾ ਬੁਲਾਵੇ। ਹਾਂ,
ਬਸ ਨਹੀਂ ਬਸ ਰਹਿਣ ਦੇ, ਹਜੇ ਕਹਿੰਦੀ ਮੈਂ ਤਾਂ ਬੋਲਦੀ ਨੀ, ਤੇਰੇ ਤਾਂ ਐਡੀ ਜ਼ਬਾਨ ਲੱਗੀ ਐ।
ਨਾ ਭੂਆ, ਭੂਆ ਭਾਬੀ ਨੂੰ ਕਾਹਤੋਂ ਬੋਲੀ ਜਾਂਦੀ ਆ ਤੂੰ?
ਆਹੋ ਭਾਈ।
ਭੂ- ਭਾਬੀ ਸਹੀ ਕਹਿੰਦੀ ਆ।
ਵੀਰ ਭੂਆ ਹੀ ਮਾੜੀ ਐ, ਤੇਰੀ ਭਾਬੀ ਵੀ ਚੰਗੀ ਐ, ਤੇਰੀ ਮਾਂ ਵੀ ਚੰਗੀ ਐ, ਕੱਲੀ
ਤੇ ਭੂਆ
ਸਾਡੇ ਲਈ।
ਭੂਆ ਮਾੜੀ ਐ।
ਨਾ ਮਾੜੇ ਤਾਂ ਅਸੀਂ ਆ ਭੂਆ, ਜਿਹੜੀ ਸਾਡੀ ਗੱਲ ਨਹੀਂ ਸੁਣਦੀ, ਸਾਰੀ ਗੱਲ ਚਾਚੇ ਦੀ ਸੁਣਦੀ ਆ।
ਚਾਚਾ ਤੁਹਾਡੇ ਵਾਸਤੇ ਜਮਾ ਨਹੀਂ ਮਾੜੀ ਚੰਗੀ ਕਹਿੰਦਾ ਵੀ ਜਾਂ ਉਹ ਤਾਂ ਤੁਹਾਡਾ ਨਾਂ ਨਹੀਂ ਲੈਂਦਾ, ਤੇ ਤੁਸੀਂ ਤੁਸੀਂ ਲੋਕਾਂ ਕੋਲੇ ਵੀ ਭੰਡੀ ਜਾਂਦੇ ਹੋ।
ਅੱਛਾ ਨਾ ਚਾਚਾ, ਨਾ ਚਾਚਾ ਸਾਨੂੰ ਮਾੜੀ ਚੰਗੀ, ਤੂੰ ਐਵੇਂ ਆ ਗਈ ਫਿਰ ਬਿਨਾਂ ਸਿਖਾਏ ਇੱਧਰ।
ਜਦੋਂ ਫਿਰ ਇਹ ਤੇਰੀ ਮਾਂ ਨੇ ਪੰਗਾ ਲਿਆ, ਫੇਰ ਚਾਚੇ ਨੇ ਉਹ ਕਰਿਆ, ਮੈਨੂੰ ਭੇਜਿਆ।
ਹਾਂ ਹਾਂ, ਫਿਰ ਅਗਲੇ ਨੇ ਭਰਿਆ ਤਾਂ ਇੱਧਰ ਆਈ ਨਾ, ਸਾਡੀ ਗੱਲ ਸੁਣੀ ਵੀ ਭਾਈ ਸੁਖਪਾਲ ਕੀ ਗੱਲ ਹੋ ਗਈ ਸੀ ਨਾ, ਤੂੰ ਤਾਂ ਉਹਨਾਂ ਨੇ ਭਰਤੀ ਇੱਧਰ ਆ ਕੇ ਬੋਲ ਪਈ।
ਨਾ ਮੇਰੀ ਗੱਲ ਸੁਣ ਭੈਣੇ, ਉਹ ਸਿੱਧਾ ਤੁਰਿਆ ਜਾਂਦਾ ਸੀ, ਮੈਂ ਜਮਾ ਨਹੀਂ ਬੋਲੀ। ਉਹ ਲੰਘਿਆ ਜਾਂਦਾ, ਮੈਂ ਕਿਹਾ ਲੰਘਿਆ ਜਾਣ ਦੇ, ਆਪਾਂ ਨੂੰ ਕੀ ਹੈ, ਗਲੀ 'ਚ ਲੰਘਿਆ ਜਾਂਦਾ। ਖੜ ਕੇ ਜਮਾ ਬਾਹਰ ਦੇ ਵਿੱਚ ਖੜ ਕੇ ਇਹ ਲਫ਼ਜ਼ ਬੋਲਿਆ, ਕੀ ਮਤਲਬ? ਉਹਦਾ ਕੀ ਹੱਕ ਬਣਦਾ ਸੀ?
ਜਾਣ ਜਾਣ ਕੇ ਬਹਿਬਤਾ ਕਰਦਾ ਮੰਮੀ ਆਪਣੇ ਨਾਲ ਚਾਚਾ।
ਜਿਹੇ ਜੀ ਗੱਲ ਉਹਦੇ ਕਹਿਣ ਵਾਲੀ ਮੈਂ ਉਹਨੂੰ ਵੀ ਕਹੂੰਗੀ, ਕੋਈ ਮੈਂ ਉਹ ਤੋਂ ਵੀ ਨੀ ਡਰਦੀ, ਕੋਈ ਮੈਂ ਤੈਥੋਂ ਵੀ ਨੀ ਡਰਦੀ।
ਨਾ
ਗੱਲ ਕਰ ਭਾਈ, ਤੁਸੀਂ ਤਾਂ ਮੈਨੂੰ ਪਰਾਈ ਸਮਝੀ ਤਾਂ ਸਮਝੀ ਚੱਲੋ, ਆਹੀ ਲੱਛਣਾਂ ਕਰਕੇ ਮੈਂ ਤੁਹਾਡੇ ਹਟੀਆਂ ਆਉਣ।
ਹਾਂ ਦੇਖ,
ਭੂਆ, ਅਸੀਂ ਨਹੀਂ ਪਰਾਇਆ ਸਮਝਦੇ, ਤੁਸੀਂ ਸਮਝਦੇ ਹੋ, ਤਾਂ ਹੀ ਤਾਂ ਚਾਚੇ ਦੀ ਗੱਲ ਸੁਣਦੇ ਹੋ। ਨਾ ਉਹਨੂੰ ਕੀ ਕਹੋਗੇ? ਉਹਨੂੰ ਕੁਛ ਨਹੀਂ ਕਹਿੰਦੇ ਕੁੰਦੇ, ਸਾਨੂੰ ਕਹਿਣ ਆ ਗਏ ਤੁਸੀਂ।
ਚੱਲ ਵੀਰ ਤੜਕੇ ਸਰਪੰਚ ਦੇ ਸੱਦ ਲਓ, ਮੈਂ ਤਾਂ ਮੂੰਹ ਤੇ ਉਹਦੀ ਲਾਹ ਪਾ ਕਰ ਦਿੰਦੀ ਹਾਂ, ਮੂੰਹ ਤੇ ਤੇਰੀ ਮਾਂ ਦੀ ਕਰ। ਜਿਹੜੇ ਤੇਰੀ ਮਾਂ ਚ ਕਸੂਰ ਨਿਕਲੇ ਤੇ ਫੇਰ ਜੇ ਤੇਰੀ ਮਾਂ ਨੂੰ ਆਖਿਆ ਤੁਸੀਂ ਤਿੰਨ ਜਾਣੀਆਂ ਤਾਂ ਹੁਣ ਪੱਟ ਦੂੰ ਸਾਡੀ।
ਨਹੀਂ ਉਹਦੇ ਕਾਰਨ ਤਾਂ ਮੇਰੀ ਧੀ ਬਾਹਰ 'ਚ ਬੈਠੀ ਐ। ਹੈਂ, ਸ਼ਰਮ ਤੈਨੂੰ ਵੀ
ਹਾਂ ਉਹਦੇ ਕਾਰਨ ਬੈਠੀ ਐ,
ਤੇ
ਨਹੀਂ ਆਉਂਦੀ।
ਹਾਂ ਉਹਦੇ ਕਾਰਨ ਬੈਠੀ।
ਉਹਦੇ ਕਾਰਨ ਨਹੀਂ ਬੈਠੀ ਆ ਚਾਚੀ, ਉਹਦੇ ਕਰਕੇ ਘਰ ਖਰਾਬ ਹੋਇਆ। ਇੱਕ ਦਿਨ ਵੀ ਚਾਚੇ ਨੇ ਪੁੱਛਿਆ ਆ ਕੇ ਮੈਨੂੰ?
ਚਾਚਾ ਕਿਉਂ ਪੁੱਛੇ ਜਦੋਂ ਤੇਰੀ ਮਾਂ ਤਾਂ ਉਹਨੂੰ ਦੇਖ ਨਹੀਂ ਹੰਗਦੀ ਗੀ, ਤੇਰੀ ਮਾਂ ਤਾਂ ਲੈ ਲੈ ਟੰਬੇ ਮਗਰ ਪੈਂਦੀ ਐ ਉਹਦੇ।
ਚਾਹੇ ਮੇਰੀ ਮਾਂ ਕੁਛ ਹੀ ਕਰਦੀ ਆ, ਚਾਚੇ ਨੇ ਸਾਨੂੰ ਕਹਿੰਦਾ ਸੀ ਨਾ ਮੈਂ ਹੈਗਾ, ਤੁਸੀਂ ਮੇਰੇ ਜਵਾਕਾਂ ਵਰਗ, ਸਾਨੂੰ ਤਾਂ ਪੁੱਛ ਸਕਦਾ ਸੀ, ਸਾਨੂੰ ਵੀ ਨਹੀਂ ਬੁਲਾਉਂਦਾ ਦੋਨੇ ਭੈਣ ਭਰਾਵਾਂ ਨੂੰ।
ਵੀਰ ਤੁਸੀਂ ਜਵਾਕ ਬਣ ਕੇ ਚੱਲਦੇ ਚਾਚੇ ਦੇ, ਫੇਰ ਚਾਚਾ ਸਭ ਕੁਝ ਸੋਨੂੰ ਦਿੰਦਾ, ਸਾਰੀ ਉਮਰ ਕੱਢ ਲਈ।
ਇਹ ਤਾਂ ਭੂਆ ਤਾਂ ਆਪਣੇ 'ਚ ਹੀ ਕਸੂਰ ਕੱਢੂਗੀ, ਕੁਛ ਮਰਜ਼ੀ ਕਹੀ ਜਾ, ਇਹ ਤਾਂ ਕਹਿੰਦੇ ਕਸੂਰ ਆਪਣੇ 'ਚ ਹੀ ਕੱਢਣਾ ਬਸ। ਅਸੀਂ ਮਾੜੇ, ਅਸੀਂ ਤਾਂ ਬਹੁਤ ਮਾੜੇ ਆ, ਠੀਕ ਹੈ, ਸਾਡੇ ਤਾਂ ਹੱਥ ਬੰਨੇ, ਅਸੀਂ ਸਾਰਿਆਂ ਨਾਲ ਮਾੜੇ, ਨਾ ਵਰਤੋ ਸਾਡੇ ਨਾਲ ਬਸ।
ਆ ਦੇਖ ਆਪਦੀ ਸੱਚੀ ਗੱਲ ਜ਼ਬਾਨ ਤੇ ਆ ਗਈ ਤੇਰੀ ਨੂੰਹ ਦੇ ਵੀ ਹਾਂ ਕੋਈ
ਹਾਂ
ਫਿਰ ਮੇਰੀ ਨੂੰਹ ਤਾਂ ਕਹੂਗੀ, ਜਦੋਂ ਕਹੂਗੀ ਅੱਗੇ ਕਿਹੜਾ ਤੁਸੀਂ ਇਹ ਨਿੱਤੀ ਇੱਥੇ ਆਈ ਖੜੀਆਂ ਮੇਰੇ ਕੋਲੇ।
ਵਰਤੋਂ ਨਾ ਵਰਤ ਕੇ ਅਸੀਂ ਕੀ ਲੈਣਾ, ਮੈਂ ਕੀ ਤੇਰੇ ਕੋਲ ਦੱਸ ਬਰਤਨ ਨੂੰ ਇੱਥੇ ਦਾਣੇ ਲੈਣ ਆਉਣੇ ਹੈਗੇ।
ਭੂਆ, ਭਾਬੀ ਨੇ ਵੀ ਅੱਕੀ ਹੋਈ ਨੇ ਕਿਹਾ।
ਨਹੀਂ ਬਸ ਅੱਕੀ ਹੋਈ ਨੇ ਕਿਹਾ ਸਾਰਾ ਕੁਝ ਜਿੰਨਾ ਕੀਤਾ ਇਹਨੇ ਕੀਤਾ, ਤੇਰੀ ਮਾਂ ਨੇ ਤਾਂ
ਆ ਮੈਂ ਹੀ ਮਾੜੀ ਹੋ ਗਈ।
ਉਹਨੇ ਕੀ ਕਰਤਾ?
ਚਾਲੀ ਸਾਲ ਨਹੀਂ, ਤੂੰ ਤਾਂ ਚਾਲੀ ਸਾਲ ਫੇਰ ਵੀ ਆਪਦੇ ਘਰੇ ਥਾਪੜ ਥਈਆ ਕਰੀ ਗਈ ਐ ਚੰਗੀ, ਉਹ ਤਾਂ ਕੋਠੀ ਪਵਾ ਗਈ ਸੀ, ਸਭ ਕੁਝ ਚੌਦਾਂ ਕਿੱਲਿਆਂ ਦਾ ਜੰਮ ਖਾਂਦੀ ਸੀ, ਜਿੱਦੇ ਤੇਰੀ ਨੂੰਹ ਆ ਗਈ ਉਦੋਂ ਹੀ ਪਵਾੜੇ ਫਿਰ
ਤੇ ਫਿਰ ਸਾਡਾ ਵੀ ਵਿੱਚ ਸੀ, ਉਹ ਤਾਂ ਪਵਾਤੀ ਐ ਕਿ ਲੈ ਉਹ ਤਾਂ ਪਵਾਤੀ, ਸਾਡੇ ਕਿੱਧਰ ਹਿੱਸਾ ਗਿਆ ਹੈ?
ਮੰਮੀ ਇੱਕ ਗੱਲ ਕਹਾਂ, ਇਹਨੂੰ ਭੂਆ ਨੂੰ ਕਰ ਲੈਂਦੇ, ਉਦੋਂ ਪਤਾ ਤਾਂ ਉਦੋਂ ਲੱਗ ਜੋ ਸਾਰਾ ਕੁਝ ਲੈ ਕੇ ਉਹ ਹੂੰਝ ਗਈ ਦੂਜੀ ਜਿਹਦੇ ਬਾਲਾ
ਹੂੰਜ ਜਾਣ ਦੇ,
ਵਧੀਆ, ਪਤਾ ਹੀ ਇਹਨਾਂ ਨੂੰ ਉਦੋਂ ਲੱਗੂਗਾ।
ਕਰਦੀ ਆ।
ਹੂੰਜ ਜਾਣ ਦੇ, ਉਹਦਾ ਘਰ ਹੈ ਨਾ,
ਹਾਂ, ਹੂੰ ਉਹ ਤਾਂ ਹੂੰਝ ਵੀ ਲੈਂਦੇ ਤਾਂ ਵੀ ਕੋਈ ਨਹੀਂ,
ਹਾਂ,
ਨਹੀਂ ਉਹਦਾ ਘਰ ਆ, ਉਹਦਾ ਹਿੱਸਾ ਲਿਜਾਊ, ਤੁਹਾਡਾ ਤਾਂ ਕੀ ਲਿਜਾਊ?
ਸਾਡਾ ਘਰ ਆ, ਫਿਰ ਅਸੀਂ ਕੁਛ ਮਰਜ਼ੀ ਕਰਗੇ।
ਆ ਫਿਰ ਤੁਹਾਡਾ ਕੀ ਲਿਜਾਊ? ਫਿਰ ਕਿਉਂ ਮੱਚਦੇ ਤੁਸੀਂ? ਤੁਹਾਡੇ ਕੋਲ ਸੱਤ ਕਿੱਲੇ ਤੁਹਾਡੇ ਹੈਗੇ, ਉਹਦੇ ਕੋਲੇ ਉਹਦੇ ਹੈਗੇ ਆ।
ਅਸੀਂ ਕਾਹਤੋਂ ਮੱਚਣਾ, ਅਸੀਂ ਕਾਹਤੋਂ, ਸਾਡੇ
ਹਾਂ।
ਸਾਡੇ ਨਾਲ ਤਾਂ ਕਲੇਸ਼ ਨਾ ਪਾ ਭੈਣ।
ਪੰਗੇ ਲੈਂਦੇ ਆ।
ਹਾਂ
ਆ ਬੰਨੇ ਤੇਰੇ ਮੂਹਰੇ ਹੱਥ, ਪਹਿਲਾਂ ਦਿਮਾਗ ਬਥੇਰਾ ਉਹ ਕੰਜਰ ਨੇ ਖਰਾਬ ਕਰਤਾ।
ਹਾਂ
ਬਾਹਲੇ ਸੋਹਣੇ ਲੱਗਦੇ ਸੀ ਨਾ ਗਲੀਆਂ 'ਚ ਰੌਲਾ ਪਾਉਂਦੇ ਤੁਸੀਂ।
ਨਾ ਮੈਂ ਆਪ ਪੁੱਛ ਲੈ ਤੇਰੀ ਮਾਂ ਨੂੰ, ਇਹ ਵੇਖਾਂ ਕੀ ਸੋਹਣਾ ਨਾਮ ਜਿੱਤ ਕੇ ਲਈ ਗਲੀਆਂ 'ਚ ਉੱਥੇ ਬੋਲ ਕੇ।
ਉਹਨੇ ਵੀ ਜਿੱਤ ਲਿਆ ਫਿਰ ਤਗਮਾ ਤਾਂ ਬਰਾਬਰ ਉਹਨੇ ਵੀ ਪਵਾ ਲਿਆ।
ਨਾ ਮੈਂ ਉਹਦੀ ਗਲੀ 'ਚ ਗਈ ਸੀ, ਹੱਦ ਹੋਈ ਪਈ ਐ ਤੇਰੇ ਵਾਲੀ ਤਾਂ।
ਬੰਦਾ ਤਾਂ ਬੇਸ਼ਰਮ ਹੁੰਦਾ ਹੈ, ਬੰਦਾ ਤਾਂ ਬੇਸ਼ਰਮ ਹੁੰਦਾ, ਬੰਦਾ ਤਾਂ ਸੱਥ 'ਚ ਬਹਿ ਕੇ ਹੀ ਬੋਲਦਾ ਹੁੰਦਾ।
ਹਾਂ, ਨਾ ਤਾਂ ਬੁੜੀ ਵੀ ਸੀ ਉਹਦੇ, ਫਿਰ ਬੁੜੀ ਵੀ ਸੀ, ਜਾਣ ਕੇ ਲੂਤੀਆਂ ਤਾਂ ਉਹੀ ਲਾਉਂਦੀ ਆ।
ਬੁੜੀ ਸੀ, ਚੱਲ ਉਹ ਲਾਉਂਦੀ ਹੋਊਗੀ ਲੂਤੀਆਂ ਭੈਣੇ।
ਹਾਂ
ਆ ਬੰਨੇ ਤੁਹਾਡੇ ਮੂਹਰੇ ਹੱਥ, ਮੈਂ ਤਾਂ ਜਾਨੀ ਆ।
ਹਾਂ ਹਾਂ, ਤੂੰ ਬਹੁਤ ਤੁਹਾਨੂੰ ਆ ਕੇ ਇੱਥੇ ਬੜੇ ਪਿਆਰ ਨਾਲ ਬੋਲੀ ਆ ਭੂਆ।
ਚੰਗਾ ਤੁਸੀਂ ਮੇਰੀ ਆਈ ਦੀ ਇੱਜ਼ਤ ਕਰਤੀ। ਹਾਂ, ਪਿਆਤੀ ਲੌਂਗ ਲੈਚੀਆਂ ਵਾਲੀ ਕਰਕੇ ਹਜੇ ਕਿ ਮੈਂ ਤਾਂ ਬਾਹਲੀ ਚੰਗੀ ਆ।
ਹਾਂ, ਸਾਡੇ ਤੋਂ ਤਾਂ ਪਿਆ ਹੀ ਨਹੀਂ ਆਂਦੀ, ਉਧਰ
ਚਾਚੀ
ਉਹ
ਪੀ ਲਾ, ਉਧਰ ਪੀ ਲਾ, ਉਧਰ ਪਿਆ
ਹਾਂ,
ਤਾਂ ਪੀ ਲੈ ਜਾ, ਵਗ ਜਾ ਭਾਈ, ਨਾ ਆਈ।
ਲੈਣਗੇ। ਹਾਂ
ਚੱਲ ਤੂੰ
ਪੀਨੀ ਆ,
ਹਾਂ
ਉੱਧਰ ਰਹਿਨੀ ਚਾਚੀ ਵੱਲ, ਚਾਚੀ ਤੋਂ ਪੀ ਲੈ, ਪਿਆ ਦੂਗੀ ਤੈਨੂੰ।
ਪੀ ਲੂੰ ਚਾਚੀ ਤੋਂ ਹੀ ਪੀ ਲੂੰ ਵੀਰ।
ਹਾਂ, ਪਤਾ ਤਾਂ ਉਹਦੇ ਲੱਗੂ ਜੇ ਚਾਚੀ ਨੇ ਜ਼ਹਿਰ ਚ ਪਾ ਕੇ ਦਿੱਤਾ ਸਾਰਿਆਂ ਨੂੰ ਚਾਹ ਚ।
ਹਾਂ, ਹੁਣ ਤਿੱਕਰ ਤਾਂ ਮਿਲ ਜਾਂਦਾ ਕੁਛ।
ਹਾਂ
ਹਾਂ
ਚੱਲ ਕੋਈ ਨਹੀਂ, ਜੇ ਜ਼ਹਿਰ ਪਾ ਕੇ ਦਿੱਤਾ ਮੇਰੇ ਹੈਗੇ ਜਵਾਕ ਉੱਤੇ ਚੱਕਣ ਵਾਲੇ ਚੱਕ ਲੈਣਗੇ ਜੇ ਮੈਨੂੰ ਮਾਰਤੀ।
ਆ ਚੱਕ ਨਹੀਂ, ਜੇ ਚੱਕਣ ਵਾਲੇ ਹੁੰਦਾ ਮਹੀਨਾ ਹੋ ਗਿਆ ਇੱਥੇ ਬੈਠੀ, ਉਹ ਤਾਂ ਆਏ ਨਹੀਂ ਕੋਈ ਤੈਨੂੰ ਲੈਣ।
ਲੈਣ ਕਿਉਂ ਨਹੀਂ ਆਏ?
ਹਾਂ ਹਾਂ,
ਆਉਂਦੇ ਆ, ਪਰ ਸੋਡੇ ਵਾਲਾ ਕੰਮ ਨਹੀਂ ਹੈਗਾ। ਨਾ ਮੇਰੇ ਨੋਹਾਂ ਹਾਂ ਬੋਲਣ, ਨਾ ਮੇਰੇ ਪੁੱਤ
ਹਾਂ,
ਚੱਲ ਮੈਂ ਸਾਰੇ ਹੀ ਜਾਣਦੀ ਭੈਣ, ਮੈਂ
ਬੋਲਣ। ਹਾਂ, ਜਾਣਦੀ ਆ ਮੈਂ
ਦੇਖ ਤਾਂ ਸਹੀ,
ਸਾਰੇ ਜਾਣਦੀ ਆ।
ਸਾਨੂੰ ਬਾਲੀਆਂ ਸਿਆਣੀਆਂ।
ਜਿਹਦੀ ਜਿਹਦੀ ਘਰੇ ਇੱਜ਼ਤ ਹੁੰਦੀ ਆ ਉਹ ਤਾਂ ਅਗਲਾ ਉਹੀ ਨਹੀਂ ਇੰਨੇ ਦਿਨ ਬਹਿੰਦਾ।
ਨਹੀਂ, ਮੇਰੀ ਤਾਂ ਬਾਹਲੀ ਇੱਜ਼ਤ ਹੈ, ਤੇਰੇ ਵਾਂਗੂ ਨਹੀਂ ਕੰਜਰ ਕੇ ਰਾਹਾਂ 'ਚ ਇੱਜ਼ਤ।
ਹਾਂ,
ਮੇਰੀ ਤਾਂ ਇੱਜ਼ਤ ਬਥੇਰੀ ਐ, ਮੈਨੂੰ ਤਾਂ ਲੈਣ ਵੀ ਆਉਂਦੇ, ਮੇਰੀਆਂ ਨੋਹਾਂ ਵੀ ਪੁੱਛ ਗੱਲ ਕਰਦੀਆਂ। ਮੈਂ ਤੇਰੇ ਵਾਂਗੂ ਨਹੀਂ ਕੰਜਰ ਕੇ ਗਲੀਆਂ 'ਚ ਰਾਹ ਇੱਜ਼ਤ ਰੋਲਦੀ ਤੁਰੀ ਫਿਰਦੀ।
ਸ਼ਰਮ ਨਹੀਂ ਮੰਨਦੀ। ਚਾਲੀ ਸਾਲ ਹੋ ਗਏ ਮੈਨੂੰ ਆ ਕੇ ਵਿਆਹੀ ਨੂੰ ਇੱਥੇ, ਕਿੰਨੀ ਕੁ ਇੱਜ਼ਤ ਰੋਲਤੀ ਮੈਂ, ਦੇਖ ਤਾਂ ਸਹੀ।
ਹਾਂ, ਆ ਥੋੜੇ ਹਗਾਮੇ ਕਰਦੀ ਐ।
ਹਾਂ ਦੇਖ ਗੱਲਾਂ ਕਰਦੀ ਲੈ, ਭੋਰਾ ਹੀ ਨਹੀਂ ਸ਼ਰਮ ਮੰਨਦੀ ਇਹ ਤਾਂ।
ਹਾਂ।
ਇਹਨਾਂ ਨੂੰ ਸ਼ਰਮ ਹੋਵੇ, ਕਾਹਨੂੰ ਜਲੂਸ ਕੱਢਣ, ਇਹ ਵੀ ਰਲੀ ਪਈ ਆ ਭੂਆ ਵੀ ਉਹਨਾਂ ਨਾਲ।
ਹਾਂ, ਉਹਦੇ ਵਰਗੀ ਤਾਂ ਉਹ ਕੰਜਰ ਵਰਗੀ, ਉਹ ਨਿਕਲੀ ਉਧਲੀ ਤੇ ਮੈਂ ਮਗਰ ਲੱਗੀ ਪਈ ਐ।
ਚੱਲ ਬੇਬੇ, ਤੂੰ ਐਵੇਂ ਟੈਨਸ਼ਨ ਜਿਹੀ ਨਾ ਲਈ ਜਾ, ਚੰਗਾ।